ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ ਤੇ ਸੰਗਰੂਰ ਸੀਟ ਇਸ ਸਮੇਂ ਹਰ ਕਿਸੇ ਦੀ ਨਿਗਾਹ ਦੇ ਵਿੱਚ ਹੈ। ਇੱਕ ਤਾਂ ਸਿਮਰਨਜੀਤ ਸਿੰਘ ਮਾਨ ਇੱਥੋਂ ਮੌਜੂਦਾ ਐਮਪੀ ਨੇ ਤੇ ਉਹ ਚੋਣ ਲੜ ਰਹੇ ਨੇ। ਆਮ ਆਦਮੀ ਪਾਰਟੀ ਨੇ ਮੀਤ ਹੇਅਰ ਨੂੰ ਮੈਦਾਨ 'ਚ ਉਤਾਰਿਆ ਤੇ ਕਾਂਗਰਸ ਨੇ ਭੁਲੱਥ ਤੋਂ ਲਿਆ ਕੇ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਇਆ ਹੋਇਆ। ਹਰ ਕਿਸੇ ਦੀ ਨਜ਼ਰ ਹੈ ਕਿ ਆਖਰਕਾਰ ਸੰਗਰੂਰ 'ਚ ਵਾਪਰਨਾ ਕੀ ਹੈ। ਸੰਗਰੂਰ 'ਚ ਕੀ ਵਾਪਰਨਾ, ਇਹ ਗੱਲ ਸੰਗਰੂਰ ਵਾਲੇ ਹੀ ਬਿਹਤਰ ਦੱਸ ਸਕਦੇ ਨੇ। ਇਸ ਸਮੇਂ ਸੰਗਰੂਰ ਦੇ ਵਿੱਚ ਲਗਾਤਾਰ ਸੰਗਰੂਰ ਤੋਂ ਗਰਾਊਂਡ ਰਿਪੋਰਟਿੰਗ ਕਰਨ ਵਾਲੇ ਪੱਤਰਕਾਰ ਰਜੇਸ਼, ਜਿਨ੍ਹਾਂ ਨੂੰ ਹਨੀ ਕੋਹਲੀ ਦੇ ਨਾਂ ਨਾਲ ਜਾਣਿਆ ਜਾਂਦਾ ਸੰਗਰੂਰ 'ਚੋਂ, ਸਾਡੇ ਨਾਲ ਮੌਜੂਦ ਨੇ। ਹਨੀ ਬਾਈ, Lok Point News ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਬਾਜਵਾ ਸਾਹਿਬ।
ਹਨੀ ਬਾਈ ਤੋਂ ਜਾਣਦੇ ਹਾਂ ਕਿ ਆਖਿਰਕਾਰ ਸੰਗਰੂਰ 'ਚ ਗਰਾਊਂਡ ਦੀ ਸਥਿਤੀ ਕੀ ਹੈ, ਕਿੱਥੇ ਤੱਕ ਸਥਿਤੀਆਂ ਬਦਲ ਰਹੀਆਂ ਨੇ, ਕੀ ਹੋਣਾ ਹੈ, ਐਂਡ ਆਫ ਦਾ ਡੇ ਕੀ ਨਿਕਲ ਸਕਦਾ, ਉਹਦੇ ਬਾਰੇ ਗੱਲ। ਕੁੱਲ ਮਿਲਾ ਕੇ ਦੇਖੀਏ ਬਾਈ, ਕਿਸ ਤਰ੍ਹਾਂ ਦੀ ਚੋਣ ਕੰਪੇਨ ਹੈ ਜਾਂ ਚੋਣ ਦੀਆਂ ਸਰਗਰਮੀਆਂ ਤੁਹਾਨੂੰ ਇਵੇਂ ਸੰਗਰੂਰ 'ਚ ਨਜ਼ਰ ਆਉਂਦੀਆਂ ਨੇ?
ਬਾਜਵਾ ਸਾਹਿਬ, ਜਿਸ ਤਰ੍ਹਾਂ ਦੀ ਤੂੰ ਗੱਲ ਕੀਤੀ ਹੈ ਕਿ ਜਿਹੜਾ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਹਰ ਮੈਦਾਨ ਉਮੀਦਵਾਰ ਵੱਲੋਂ ਆਪਣੀ ਪਾਰਟੀ ਦੇ ਲਈ ਚੋਣ ਪ੍ਰਚਾਰ ਹੈ ਜਿਹੜਾ ਕੀਤਾ ਜਾ ਰਿਹਾ, ਵਰਕਰਾਂ ਵੱਲੋਂ ਵੀ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਪਰ ਜੇਕਰ ਵੋਟਰਾਂ ਦੀ ਗੱਲ ਕੀਤੀ ਜਾਵੇ, ਵੋਟਰ ਇਸ ਵਾਰ ਬੜੇ ਸਾਇਲੈਂਟ ਨੇ, ਕੋਈ ਵੀ ਖੁੱਲ੍ਹ ਕੇ ਜਿਹੜਾ ਸਾਹਮਣੇ ਨਜ਼ਰ ਨਹੀਂ ਆ ਰਿਹਾ, ਕਿਉਂਕਿ ਇੱਕ ਤਾਂ ਗਰਮੀ ਦਾ ਦੌਰ ਬੜਾ ਜ਼ਿਆਦਾ ਪੈ ਰਿਹਾ ਹੈ। ਪੰਜਾਬ ਦਾ ਜਿਹੜਾ ਤਾਪਮਾਨ ਹੈ ਉਹ 45 ਡਿਗਰੀ ਤੋਂ ਪਲੱਸ ਜਿਹੜਾ ਚੱਲ ਰਿਹਾ, ਜਿਹਦੇ ਕਰਕੇ ਲੋਕ ਕੰਪੇਨਿੰਗ 'ਤੇ ਵੀ ਨਹੀਂ ਜਾ ਰਹੇ ਅਤੇ ਲੀਡਰਾਂ ਦੇ ਨਾਲ ਪ੍ਰਚਾਰਾਂ ਦੇ ਵਿੱਚ ਵੀ ਘੱਟ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਜੇਕਰ ਲੋਕਾਂ ਦੇ ਗੁੱਸੇ ਦਾ ਪਾਰੇ ਦੀ ਗੱਲ ਕੀਤੀ ਜਾਵੇ, ਉਹ ਵੀ ਕਿਤੇ ਨਾ ਕਿਤੇ ਬਹੁਤ ਸਿਖਰਾਂ ਦੇ ਉੱਤੇ ਨਜ਼ਰ ਆ ਰਿਹਾ ਹੈ। ਮੌਜੂਦਾ ਸਰਕਾਰ ਨੂੰ ਲੈ ਕੇ ਗੱਲ ਕਰ ਲਈਏ ਜਾਂ ਪਹਿਲਾਂ ਪੁਰਾਣੀਆਂ ਸਰਕਾਰਾਂ ਨੂੰ ਲੈ ਕੇ ਗੱਲ ਕਰੀ ਜਾਵੇ, ਤਾਂ ਉਹਨਾਂ ਸਾਰਿਆਂ ਦੇ ਲਈ ਜਿਹੜਾ ਆਮ ਲੋਕਾਂ ਦਾ ਗੁੱਸੇ ਦਾ ਪਾਰਾ ਜਿਹੜਾ ਉਹ ਵੀ ਕਹਿ ਲਈਏ ਕਿ ਆਪਾਂ 50 ਪਲੱਸ ਹੀ ਚੱਲ ਰਿਹਾ। ਜਿਸ ਤਰ੍ਹਾਂ ਕਿ ਮੌਸਮ ਦਾ ਜਿਹੜਾ ਪਾਰਾ ਹੈ ਉਹ 45 ਪਲੱਸ ਹੈ, ਪਰ ਗੁੱਸੇ ਦਾ ਪਾਰਾ ਜਿਹੜਾ ਉਹ 50 ਪਲੱਸ ਚੱਲ ਰਿਹਾ, ਕਿਉਂਕਿ ਲੋਕਾਂ ਨੇ ਹਰ ਪਾਰਟੀ ਉੱਤੇ ਯਕੀਨ ਕਰਕੇ ਦੇਖ ਲਿਆ। ਹਰ ਪਾਰਟੀ ਦੇ ਉਮੀਦਵਾਰਾਂ ਨੇ, ਲੀਡਰਾਂ ਦੇ ਨੇ ਆਮ ਲੋਕਾਂ ਦੇ ਨਾਲ, ਸੰਗਰੂਰ ਦੇ ਲੋਕਾਂ ਦੇ ਨਾਲ ਧੋਖਾ ਕੀਤਾ। ਕਿਸੇ ਨੇ ਵੀ ਆਪਣੀ ਜਿਹੜੀ ਜ਼ਬਾਨ ਹੈ ਉਹ ਪੂਰੀ ਨਹੀਂ ਕੀਤੀ, ਜਿਹਦੇ ਕਰਕੇ ਸੰਗਰੂਰ ਦੇ ਲੋਕ ਨੇ ਜਿਹੜੇ ਹਰ ਪਾਰਟੀ ਦੇ ਉਮੀਦਵਾਰ ਤੋਂ ਖਫਾ ਨਜ਼ਰ ਆ ਰਹੇ ਨੇ। ਹਾਲਾਂਕਿ ਸੰਗਰੂਰ ਦਾ ਰਿਕਾਰਡ ਰਿਹਾ ਕਿ ਕਿਸੇ ਨੇ ਵੀ ਪੁਰਾਣਾ ਉਮੀਦਵਾਰ ਨੂੰ, ਪੁਰਾਣੇ ਐਮਪੀ ਨੂੰ ਰਿਪੀਟ ਨਹੀਂ ਕੀਤਾ, ਪਰ ਭਗਵੰਤ ਮਾਨ ਪਹਿਲੇ ਅਜਿਹੇ ਉਮੀਦਵਾਰ ਸੀ ਜਿਹੜੇ ਸੰਗਰੂਰ ਦੇ ਵਿੱਚੋਂ ਰਿਪੀਟ ਹੋਏ ਸੀ, 2019 ਦੇ ਵਿੱਚ ਦੁਬਾਰਾ ਐਮਪੀ ਬਣੇ ਸੀ, ਪਰ 2022 ਦੇ ਵਿੱਚ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਪਾਰਟੀ ਤੋਂ ਰਿਜ਼ਾਈਨ ਕੀਤਾ ਅਤੇ ਲੋਕਾਂ ਨੇ 2 ਮਹੀਨੇ ਬਾਅਦ ਹੀ ਉਹਨਾਂ ਨੂੰ ਵੀ ਸਬਕ ਸਿਖਾ ਦਿੱਤਾ ਸੀ, ਕਿਉਂਕਿ ਸੰਗਰੂਰ ਦੇ ਲੋਕਾਂ ਨੇ ਉਹਨਾਂ ਦੇ ਫੋਨ ਚੱਕਣੇ ਬੰਦ ਕਰਤੇ ਸੀ।
ਦੋ ਵਾਰ ਹੋ ਗਏ।
ਲੋਕ ਕਹਿੰਦੇ ਸੀ ਜੇਕਰ ਤੁਸੀਂ ਸਾਡੇ ਫੋਨ ਨਹੀਂ ਚੱਕਦੇ ਤਾਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਕਿ ਅਸੀਂ ਜੇ ਤੁਹਾਨੂੰ ਚੜ੍ਹਾ ਸਕਦੇ ਹਾਂ ਤਾਂ ਲਾਹੁਣਾ ਵੀ ਕਿਵੇਂ ਹੈ, ਉਹ ਅਸੀਂ ਚੰਗੀ ਤਰ੍ਹਾਂ ਜਾਣਦੇ, ਜਿਹੜਾ ਕਿ ਆਪਾਂ ਸਾਰਿਆਂ ਨੂੰ ਪਤਾ ਕਿ ਸੰਗਰੂਰ ਦੇ ਲੋਕਾਂ ਨੇ ਉਹਨਾਂ ਨੂੰ 2 ਮਹੀਨਿਆਂ ਦੇ ਵਿੱਚ ਹੀ ਥੱਲੇ ਉਤਾਰਤਾ ਸੀ।
ਜਿਹੜਾ ਸਿਆਸੀ ਪਾਰਾ ਹੈ, ਇਹ ਕਿਹਦੇ ਕਿਹਦੇ ਪਾਸੇ ਵੱਲ ਜਾ ਸਕਦਾ? ਕਿਉਂਕਿ ਸਾਰੇ ਹੀ ਦੇਖ ਲਏ, ਚਾਹੇ ਸਿਮਰਨਜੀਤ ਸਿੰਘ ਮਾਨ ਵੀ ਹੁਣ ਤਾਂ ਰਹਿ ਗਏ, ਉਦੋਂ ਪਹਿਲਾਂ ਵੀ ਰਹੇ, ਚਲ ਹੁਣ ਤਾਜ਼ੇ ਨੇ, ਸਾਰੇ ਹੀ ਦੇਖ ਲਏ। ਜਿਹੜਾ ਇਹ ਹੀਟ ਹੈ ਪੋਲੀਟੀਕਲ ਫਿਗਰਸ ਦੇ ਅੰਦਰ ਗਰਾਊਂਡ ਤੇ ਦੇਖੀ ਜਾ ਰਹੀ ਹੈ, ਗਰਮੀ ਹੈ, ਕਿਹੜੇ ਪਾਸੇ ਜਾ ਸਕਦੀ ਹੈ?
ਦੇਖੋ, ਇਸ ਵਾਰੀ ਜਿਹੜੀ ਸਭ ਤੋਂ ਇੰਟਰਸਟਿੰਗ ਗੱਲ ਦੇਖਣ ਦੇ ਵਿੱਚ ਆ ਰਹੀ ਹੈ ਕਿ ਲੋਕਾਂ ਦਾ ਕੋਈ ਵੀ ਜਿਹੜਾ ਮਨ ਪੜ੍ਹਿਆ ਨਹੀਂ ਜਾ ਰਿਹਾ। ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ, 10 ਤੋਂ 15 ਦਿਨ ਦੇ ਪਹਿਲਾਂ ਹੀ ਸਮੀਕਰਨ ਕਲੀਅਰ ਹੋ ਜਾਂਦੇ ਸੀ ਕਿ ਸੰਗਰੂਰ ਦੀ ਸੀਟ ਹੈ ਜਾਂ ਕੋਈ ਹੋਰ ਸੀਟ ਹੈ, ਕਿਹੜੇ ਉਮੀਦਵਾਰ ਦੇ ਪਾਲੇ ਵਿੱਚ ਜਿਹੜੇ ਜਾ ਰਹੀ ਹੈ। ਪਰ ਇਸ ਵਾਰ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਬੜਾ ਡਿਫਰੈਂਟ ਦੇਖਣ ਨੂੰ ਮਿਲ ਰਿਹਾ ਹੈ ਕਿ ਲੋਕਾਂ ਦਾ ਜਿਹੜਾ ਵੋਟਰਾਂ ਦਾ ਚਿਹਰਾ ਹੈ ਜਾਂ ਉਹਦਾ ਹੋਰ ਭੋਰ ਨੇ, ਉਹ ਪੜ੍ਹੇ ਨਹੀਂ ਜਾ ਰਹੇ ਕਿ ਕਿੱਧਰ ਨੂੰ ਜਾ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਲੋਕ ਸਾਰੀ ਪਾਰਟੀ ਤੋਂ ਅੱਕ ਚੁੱਕੇ ਨੇ। ਕਹਿ ਲਈਏ ਕਿ ਜਿਸ ਤਰ੍ਹਾਂ ਹੁਣ ਅੱਜ 5 ਦਿਨ ਰਹਿ ਗਏ ਸਿਰਫ ਇਲੈਕਸ਼ਨ ਦੇ ਵਿੱਚ, ਪਰ ਲੋਕ ਨੇ ਜਿਹੜੇ ਹਾਲੇ ਵੀ ਕਹਿ ਲਈਏ ਵੀ ਕਨਫਿਊਜ਼ ਨੇ ਕਿ ਕਿਹੜੇ ਉਮੀਦਵਾਰ ਨੂੰ ਜਿਤਾਇਆ ਜਾਵੇ, ਕਿਉਂਕਿ ਉਹ ਕਹਿੰਦੇ ਨੇ ਵੀ ਸਿਰਫ ਰੰਗ ਹੀ ਬਦਲਦੇ ਨੇ, ਲੋਗੋ ਬਦਲਦੇ ਨੇ, ਪਰ ਜਿਹੜੇ ਕਹਿ ਲਈਏ ਕਿ ਉਹਨਾਂ ਦੇ ਵਾਅਦੇ, ਉਹਨਾਂ ਦੀ ਗੱਲਾਂ, ਸਾਰਾ ਕੁਝ ਸੇਮ ਉਹੀ ਚੱਲਦੀਆਂ ਆ ਰਹੀਆਂ ਨੇ, ਜਿਹਦੇ ਕਰਕੇ ਲੋਕਾਂ ਦੇ ਇਸ ਵਾਰ ਮਨ ਪੜ੍ਹਨਾ ਬਹੁਤ ਔਖਾ ਹੋ ਰਿਹਾ ਹੈ। ਪਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਕਿ ਜਿਵੇਂ ਮੌਜੂਦਾ ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਲੋਕ ਇਹਨਾਂ ਵੱਲ ਥੋੜ੍ਹਾ ਜਿਹਾ ਜਿਹੜਾ ਝੁਕਾਅ ਹੈ ਉਹ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਸੰਗਰੂਰ ਦੇ ਲੋਕਾਂ ਦਾ।
ਇੱਕ ਇਹ ਵੀ ਗੱਲ ਹੈ ਕਿ ਸੰਗਰੂਰ ਦੇ ਲੋਕਾਂ ਦਾ ਝੁਕਾਅ ਮਾਨ, ਜੇ ਆਪਾਂ ਇਹਨਾਂ ਸਾਰੇ ਉਮੀਦਵਾਰਾਂ ਦੇ ਪਲੱਸ ਪੁਆਇੰਟ, ਮਾਈਨਸ ਕਰ ਪੁਆਇੰਟ ਦੇਖਣੇ ਹੋਣ, ਜਿਵੇਂ ਆਪਾਂ ਮੀਤ ਹੇਅਰ ਨੂੰ ਕਰਦੇ ਹਾਂ ਵੀ ਇਸ ਚੋਣ ਕੰਪੇਨ 'ਚ ਉਹਨਾਂ ਲਈ ਕਿਹੜੀਆਂ ਚੀਜ਼ਾਂ ਪੋਜ਼ਿਟਿਵ ਪਲੇ ਕਰ ਰਹੀਆਂ ਨੇ, ਕਿਹੜੀਆਂ ਨੈਗੇਟਿਵ ਕਰ ਰਹੀਆਂ ਨੇ?
ਦੇਖੋ, ਪੋਜ਼ੀਟਿਵ ਤਾਂ ਇਹੀ ਹੈ ਕਿ ਜਿਹੜਾ ਹਾਲੇ ਉਹ ਪ੍ਰੋਗਰਾਮ ਘੱਟ ਕਰ ਰਹੇ ਨੇ, ਉਹ ਇਹ ਸਭ ਤੋਂ ਵੱਡਾ ਉਹਨਾਂ ਲਈ ਪੋਜ਼ੀਟਿਵ ਪੁਆਇੰਟ ਹੈ, ਕਿਉਂਕਿ ਜੇਕਰ ਜਿੰਨਾ ਜ਼ਿਆਦਾ ਲੋਕਾਂ ਦੇ ਵਿੱਚ ਵਿਚਰਨਗੇ, ਮੈਨੂੰ ਲੱਗਦਾ ਓਨਾ ਜ਼ਿਆਦਾ ਇਹਨਾਂ ਦਾ ਵਿਰੋਧ ਵੀ ਹੋਊਗਾ ਅਤੇ ਨੁਕਸਾਨ ਵੀ ਹੋਊਗਾ। ਕਿਉਂਕਿ ਸੰਗਰੂਰ ਦੇ ਲੋਕ ਸਭਾ ਕੌਂਸਟੀਚੁਐਂਸੀ ਦੇ 9 ਹਲਕੇ ਨੇ ਅਤੇ 9 ਦੇ 9 ਉੱਤੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਸਾਰਿਆਂ ਦੇ ਉੱਤੇ ਕਬਜ਼ਾ ਆਮ ਆਦਮੀ ਪਾਰਟੀ ਦੇ MLAਆਂ ਦਾ। ਪਰ ਲੋਕ ਕਿਤੇ ਨਾ ਕਿਤੇ ਸਾਰੇ ਹੀ ਵਿਧਾਇਕਾਂ ਤੋਂ ਨਾ ਖੁਸ਼ ਨਜ਼ਰ ਆ ਰਹੇ ਨੇ। ਸੰਗਰੂਰ ਦੀ ਗੱਲ ਕੀਤੀ ਜਾਵੇ, ਜਿਹੜੀ ਮੇਨ ਹੈੱਡਕੁਆਟਰ ਸੰਗਰੂਰ ਹੈ, ਜਿੱਥੋਂ ਇਹ ਸਾਰੇ ਜ਼ਿਲ੍ਹੇ ਨਿਕਲੇ ਨੇ, ਇੱਕ ਬਰਨਾਲਾ ਵੀ ਸੰਗਰੂਰ ਚੋਂ ਨਿਕਲਿਆ, ਮਲੇਰਕੋਟਲਾ ਵੀ ਸੰਗਰੂਰ ਚੋਂ ਨਿਕਲਿਆ। ਸੰਗਰੂਰ ਮੇਨ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਲੋਕਲ ਵਿਧਾਇਕ ਨੇ ਨਰਿੰਦਰ ਕੌਰ ਭਰਾਜ, ਜਿਨ੍ਹਾਂ ਨੂੰ ਲੋਕਾਂ ਨੇ ਬੜੀ ਸਿੰਪਥੀ ਦੇ ਨਾਲ ਐਡੇ ਵੱਡੇ ਧਨਾੜ ਨੂੰ ਹਰਾ ਕੇ, ਵਿਜੇਂਦਰ ਸਿੰਗਲਾ ਨੂੰ ਹਰਾ ਕੇ, ਜਿਹੜਾ ਆਪਣੇ ਆਪ ਨੂੰ ਵਿਕਾਸ ਪੁਰਸ਼ ਕਹਿੰਦਾ ਸੀ, ਇਹਨਾਂ ਨੂੰ ਜਿਤਾਇਆ। ਪਰ ਅੱਜ ਦੇ ਟਾਈਮ ਦੀ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਨਰਿੰਦਰ ਕੌਰ ਭਰਾਜ ਦੀ ਸਥਿਤੀ ਹੈ ਜਿਹੜੀ ਬਹੁਤ ਜ਼ਿਆਦਾ ਮਾੜੀ ਚੱਲ ਰਹੀ ਹੈ, ਕਿਉਂਕਿ 2 ਸਾਲਾਂ ਦੇ ਵਿੱਚ ਸੰਗਰੂਰ ਸ਼ਹਿਰ ਦੇ ਲਈ ਕੋਈ ਪ੍ਰੋਜੈਕਟ ਲਿਆਉਣਾ ਤਾਂ ਦੂਰ, ਕੋਈ ਕੰਮ ਹੀ ਨਹੀਂ ਕੀਤੇ। 2 ਸਾਲਾਂ ਦੇ ਵਿੱਚ ਪਹਿਲੀ ਵਾਰ ਜਿਹੜਾ ਹੋਇਆ ਕਿ ਇਲੈਕਸ਼ਨਾਂ ਦੇ ਬਿਲਕੁਲ ਨੇੜੇ ਆ ਕੇ ਪੈਚ ਵਰਕ ਸ਼ੁਰੂ ਹੋਏ ਨੇ। ਰੋਡਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ। ਕਰਪਸ਼ਨ ਦੀ ਗੱਲ ਕੀਤੀ ਜਾਵੇ, ਸੇਮ ਟੂ ਸੇਮ ਹੈ, ਮੈਨੂੰ ਲੱਗਦਾ ਉਹਦੇ ਨਾਲੋਂ ਵਧੀ ਹੋਈ ਹੈ, ਉਹਦੇ ਨਾਲੋਂ ਘਟੀ ਨਹੀਂ ਹੈਗੀ ਕਿਤੇ ਵੀ। ਕੰਮ ਕੋਈ ਨਹੀਂ ਹੋ ਰਿਹਾ, ਜਿਹਦੇ ਕਰਕੇ ਸੰਗਰੂਰ ਦੇ ਲੋਕ ਨੇ ਜਿਹੜੇ ਨਰਿੰਦਰ ਕੌਰ ਭਰਾਜ ਤੋਂ ਨਾ ਖੁਸ਼ ਨਜ਼ਰ।
ਇਹ ਕਨਵਰਟ ਵੀ ਹੋ ਸਕਦਾ ਹੈ ਮੀਤ ਹੇਅਰ ਦੀ ਹਾਰ 'ਚ।
ਬਿਲਕੁਲ ਮੀਤ ਹੈ, ਕਿਉਂਕਿ ਜਿਹੜੀ ਵੋਟ ਹੈ ਉਹ ਵਿਧਾਇਕਾਂ ਦੇ ਕੰਮਾਂ ਨੂੰ ਦੇਖ ਕੇ ਪੈਣੀ ਹੈ, ਕਿਉਂਕਿ ਮੀਤ ਹੇਅਰ ਤਾਂ ਪਹਿਲੀ ਵਾਰ ਇੱਥੇ ਆਏ ਨੇ। ਮੀਤ ਹੇਅਰ ਤਾਂ ਬਰਨਾਲੇ ਤੋਂ ਵਿਧਾਇਕ ਸੀ। ਜਿਹੜਾ ਮੀਤ ਹੇਅਰ ਦਾ ਰਿਪੋਰਟ ਕਾਰਡ ਆ ਉਹ ਬਰਨਾਲੇ ਦੇ ਲੋਕਾਂ ਦੇ ਕੋਲ ਹੈ, ਪਰ ਬਾਕੀ ਦੇ ਜਿਹੜੇ 8 ਕੌਂਸਟੀਚੁਐਂਸੀਆਂ ਨੇ, ਉਹਨਾਂ ਦੇ ਜਿਹੜੇ ਵੋਟਰਾਂ ਦੇ ਕੋਲ ਰਿਪੋਰਟ ਕਾਰਡ ਨੇ, ਉਹ ਤਾਂ ਉੱਥੇ ਲੋਕਲ ਵਿਧਾਇਕਾਂ ਦੇ ਸਿਰ 'ਤੇ ਚੱਲਣੇ ਨਾ। ਲੋਕਲ ਵਿਧਾਇਕਾਂ ਨੇ ਕੀ ਕੰਮ ਕੀਤੇ ਨੇ ਉਸ ਜਗ੍ਹਾ ਦੇ ਉੱਤੇ, ਕੀ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ, ਕੀ ਲੋਕਾਂ ਦੀ ਸੁਣਵਾਈ ਕੀਤੀ ਹੈ, ਇਹ ਸਾਰੇ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਮੈਟਰ ਕਰਨਗੀਆਂ ਜਿਤਾਉਣ ਦੇ ਵਿੱਚ, ਹਰਾਉਣ ਦੇ ਵਿੱਚ। ਮੀਤ ਹੇਅਰ ਨੂੰ ਸਭ ਤੋਂ ਮੈਟਰ ਇਹੀ ਕਰੂਗਾ। ਮੀਤ ਹੇਅਰ ਦਾ ਜਿਹੜਾ ਸਭ ਤੋਂ ਵੱਡਾ ਹੈਗਾ ਕਿ ਲੋਕ ਇਹ ਵੀ ਪੁੱਛਦੇ ਨੇ ਵੀ ਮੀਤ ਹੇਅਰ ਮੰਤਰੀ ਰਹੇ ਨੇ, ਸਪੋਰਟਸ ਮਿਨਿਸਟਰ ਰਹੇ ਨੇ, ਪਰ ਸੰਗਰੂਰ ਦੇ ਲਈ ਕੀ ਉਹਨਾਂ ਨੇ 2 ਸਾਲਾਂ ਦੇ ਵਿੱਚ ਕੀ ਦੇਣ ਦਿੱਤੀ ਸਪੋਰਟਸ ਡਿਪਾਰਟਮੈਂਟ ਦੇ ਵਿੱਚੋਂ? ਸੰਗਰੂਰ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਨਹੀਂ ਲਿਆਂਦਾ ਗਿਆ ਸੰਗਰੂਰ ਦੇ ਲਈ। ਜੇ ਆਪਾਂ ਕਹੀਏ ਵੀ ਸੰਗਰੂਰ ਦੇ ਲਈ ਕੋਈ ਉਹਨਾਂ ਨੇ ਖੇਡ ਮੰਤਰੀ ਹੁੰਦੇ ਹੋਏ ਬਰਨਾਲੇ ਨੂੰ ਦੇਤਾ ਹੋਵੇ ਜਾਂ ਮਲੇਰਕੋਟਲੇ ਨੂੰ ਦੇਤਾ ਹੋਵੇ, ਸੰਗਰੂਰ ਨੂੰ ਦੇਤਾ ਹੋਵੇ। ਸੰਗਰੂਰ ਦੇ ਸਟੇਡੀਅਮ ਦੇ ਵਿੱਚ ਸਵੀਮਿੰਗ ਪੂਲ ਦਾ ਕੰਮ ਪਿਛਲੇ 2 ਸਾਲਾਂ ਤੋਂ, 2.5 ਸਾਲਾਂ ਤੋਂ ਰੁਕਿਆ ਹੋਇਆ, ਲੰਬੇ ਸਮੇਂ ਤੋਂ ਰੁਕਿਆ ਹੋਇਆ।
ਲੰਬੇ ਸਮੇਂ ਤੋਂ।
ਬੱਚੇ ਨੇ ਜਿਹੜੇ ਉੱਥੇ ਤਰਾਹ ਤਰਾਹ ਕਰ ਰਹੇ ਨੇ, ਜਿਹੜੇ ਉੱਥੇ ਸਵੀਮਿੰਗ ਕਰਨ ਜਾਂਦੇ ਸੀ, ਉਹਨਾਂ ਦੇ ਪੇਰੈਂਟਸ ਨੂੰ ਬੜੀ ਦੂਰ ਇੱਕ ਡਿਸਟੈਂਸ ਤੈਅ ਕਰਕੇ ਪੁਲਿਸ ਲਾਈਨ ਦੇ ਵਿੱਚ ਜਾਣਾ ਪੈਂਦਾ, ਕਿਉਂਕਿ ਹੋਰ ਸਵੀਮਿੰਗ ਪੂਲ ਕੋਈ ਸੰਗਰੂਰ ਦੇ ਵਿੱਚ ਹੈ ਨਹੀਂ। ਇਹ ਸਾਰੀਆਂ ਜਿਹੜੀ ਨਿੱਕੀ ਨਿੱਕੀ ਗੱਲਾਂ ਨੇ, ਇਹ ਮੀਤ ਹੇਅਰ ਦੇ ਲਈ ਹਾਰ ਦਾ ਕਾਰਨ ਬਣ ਸਕਦੀਆਂ ਨੇ।
ਇਹ ਤਾਂ ਹੋ ਗਏ ਉਹਨਾਂ ਨੇ ਪਲੱਸ ਪੁਆਇੰਟ ਤਾਂ ਵੀ ਹੋਣਗੇ ਨਾ ਉਹਨਾਂ ਦੇ ਵੀ ਆਹ ਚੀਜ਼ਾਂ ਉਹਨਾਂ ਨੂੰ ਪਲੱਸ ਕਰ ਰਹੀਆਂ ਨੇਗੀਆਂ ਇਸ ਸਾਰੀ ਰੇਸ ਦੇ ਵਿੱਚ।
ਦੇਖੋ, ਪਲੱਸ ਤਾਂ ਇਹੀ ਹੈ ਜੀ, ਜਿਹੜਾ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲੋਕਾਂ ਦੇ ਵਿੱਚ ਜਿੰਨਾ ਉਹ ਘੱਟ ਜਾ ਰਹੇ ਨੇ, ਕਿਉਂਕਿ ਘੱਟ ਜਾ ਰਹੇ ਨੇ, ਘੱਟ ਵਿਰੋਧ ਹੋ ਰਿਹਾ,
ਇਹ ਤਾਂ ਉਹ ਗੱਲ ਹੋ ਗਈ ਵੀ ਜੇ ਲੋਕਾਂ 'ਚ ਵੈਸੇ ਤਾਂ ਇਹ ਹੁੰਦਾ ਨਾ ਕਿ ਲੋਕਾਂ 'ਚ ਬੰਦਾ ਜ਼ਿਆਦਾ ਜਾਂਦਾ ਤਾਂ ਜ਼ਿਆਦਾ ਕਨੈਕਟ ਕਰਦਾ ਆ,
ਕਿਉਂਕਿ ਜਿੰਨਾ ਵੱਧ ਜਾਣਗੇ ਲੋਕਾਂ ਦੇ ਓਨਾ ਗੁੱਸੇ ਦਾ ਸਾਹਮਣਾ ਕਰਨਾ ਪਊ, ਕਿਉਂਕਿ ਲੋਕਾਂ ਨੇ ਓਨਾ ਹੀ ਆਪਣਾ ਭੜਾਸ ਕੱਢਣੀ ਹੈ।
ਉਹ ਖਬਰਾਂ ਬਣਨਗੀਆਂ।
ਕਿਉਂਕਿ ਆਪਾਂ ਦੇਖ ਰਹੇ ਰੋਜ਼ ਹੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀਆਂ, ਲੋਕ ਸਵਾਲ ਕਰ ਰਹੇ ਨੇ, ਨਰਿੰਦਰ ਕੌਰ ਭਰਾਜ ਨੂੰ ਵੀ ਕਰ ਰਹੇ ਨੇ, ਹੋਰ ਵਿਧਾਇਕਾਂ ਨੂੰ ਵੀ ਕਰ ਰਹੇ ਨੇ, ਮੀਤ ਹੇਅਰ ਨੂੰ ਵੀ ਕਰ ਰਹੇ ਨੇ, ਕਿਉਂਕਿ ਲੋਕਾਂ ਦੇ ਵਿੱਚ ਘੱਟ ਜਾਣਾ ਕਿਤੇ ਨਾ ਕਿਤੇ ਉਹਨਾਂ ਲਈ ਮੈਂ ਕਹਿੰਦਾ ਇਹੀ ਪੋਜ਼ੀਟਿਵ ਪੁਆਇੰਟ ਹੈ ਵੀ ਲੋਕਾਂ ਦੇ ਵਿੱਚ ਘੱਟ ਵਿਚਰ ਰਹੇ ਨੇ। ਪਰ ਜਿਹੜੇ ਵਰਕਰ ਨੇ ਉਹਨਾਂ ਨੂੰ ਮਨਾਉਣ ਦੇ ਵਿੱਚ ਜੇਕਰ ਮੀਤ ਹੇਅਰ ਕਾਮਯਾਬ ਹੋ ਜਾਂਦੇ ਨੇ, ਜਾਂ ਜਿਸ ਤਰ੍ਹਾਂ ਕਿ ਮੈਂ ਕੁਝ ਕੁ ਦੇਖਿਆ ਨੇ ਵੀ ਕੁਝ ਕੁ ਵਰਕਰਾਂ ਨੂੰ ਜਿਹੜਾ ਮਨਾਉਣ ਦੇ ਵਿੱਚ ਮੀਤ ਹੇਅਰ ਜਿਹੜੇ ਨਾਲ ਤੋਰਨ ਦੇ ਵਿੱਚ ਕਾਮਯਾਬ ਹੋਏ ਨੇ, ਇਹ ਕਿਤੇ ਨਾ ਕਿਤੇ ਪਲੱਸ ਪੁਆਇੰਟ ਹੋ ਸਕਦਾ। ਪਰ ਜਿਹੜੇ ਬਿਲਕੁਲ ਜਿਹੜੇ ਗਰਾਊਂਡ ਲੈਵਲ ਦੇ ਵਰਕਰ ਨੇ, ਜਿਨ੍ਹਾਂ ਨੇ ਸ਼ੁਰੂ ਤੋਂ ਜਿਹਨਾਂ ਭਗਵੰਤ ਮਾਨ ਭਮੱਕੜ ਕਹਿੰਦੇ ਹੁੰਦੇ ਸੀ, ਦਰੀਆਂ ਵਿਛਾਉਣ ਵਾਲੇ ਕਹਿੰਦੇ ਹੁੰਦੇ ਸੀ, ਉਹ ਹਾਲੇ ਤੱਕ ਮੈਨੂੰ ਲੱਗਦਾ ਮੈਂ ਦੇਖਣ ਦੇ ਵਿੱਚ ਨਹੀਂ ਆ ਰਿਹਾ ਕਿ ਇਹਨਾਂ ਦੇ ਨਾਲ ਤੋਂ।
ਇਹ ਚੀਜ਼ ਤਾਂ ਪਿੰਡਾਂ 'ਚ ਵੀ ਦਿਖ ਰਹੀ ਹੈ। ਪਿੰਡਾਂ ਜਿਹੜੇ ਪੁਰਾਣੇ ਵਲੰਟੀਅਰ ਨੇ 2014 ਤੋਂ ਜਿਹੜੇ ਚੱਲ ਰਹੇ ਨੇ, ਉਹ ਇਸ ਚੀਜ਼ ਤੋਂ ਦੁਖੀ ਨੇ ਕਿ ਜਿਹੜਾ ਕਹਿ ਲਈਏ ਕਿ ਭਮੱਕੜਾਂ ਨੂੰ ਬਾਹਰ ਕਰਕੇ ਤਿਤਲੀਆਂ ਲਿਆਂਦੀਆਂ ਗਈਆਂ ਨੇ, ਉਹਨਾਂ ਤੋਂ ਬਹੁਤ ਦੁਖੀ ਨੇ ਪਿੰਡਾਂ 'ਚ।
ਦੇਖੋ ਬਾਜਵਾ ਸਾਹਿਬ, ਜਿਹੜੇ ਪੁਰਾਣੇ ਵਰਕਰ ਸੀਗੇ, ਵਲੰਟੀਅਰ ਸੀ 2014 ਦੇ ਵਿੱਚ, ਜਿਹਨਾਂ ਨੇ ਭਗਵੰਤ ਮਾਨ ਦੇ ਨਾਲ ਗੱਡੀਆਂ ਵੀ ਤੋੜੀਆਂ ਆਪਣੀਆਂ, ਮੋਟਰਸਾਈਕਲ ਦਾ ਦੇ ਤੇਲ ਵੀ ਪੱਲੋਂ ਫੂਕੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਬਾਹਰਲਿਆਂ ਨੂੰ, ਦੂਸਰਿਆਂ ਨੂੰ, ਨਵਿਆਂ ਨੂੰ, ਆਪਣੇ ਚਹੇਤਿਆਂ ਨੂੰ ਲਿਆ ਕੇ ਉਸ ਜਗ੍ਹਾਵਾਂ ਦੇ ਉੱਤੇ ਬਿਠਾ ਤਾ ਜਿੱਥੇ ਤੇ ਉਹ ਲੋਕ ਡਿਜ਼ਰਵ ਕਰਦੇ ਸੀ, ਉਹਨਾਂ ਦੀ ਥਾਂ 'ਤੇ ਹੋਰ ਨਵੇਂ ਲੋਕਾਂ ਨੂੰ ਆ ਗਿਆ। ਕਿਤੇ ਨਾ ਕਿਤੇ ਜਿਹੜਾ ਮਨ ਨਾ ਨਿਰਾਸ਼ ਤਾਂ ਹੁੰਦਾ ਹੀ ਹੈ ਕਿ ਇਹ ਮਿਹਨਤ ਮੈਨੇ ਕੀਤੀ। ਉਹ ਆਪਣੇ ਪੰਜਾਬੀ ਦੀ ਕਹਾਵਤ ਹੀ ਕਹਿੰਦੇ, ਗੁੜ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਚੀਜ਼ ਰਹਿ ਗਿਆ ਵੀ ਕੰਮ ਕਰਦੇ ਵਿਚਾਰੇ ਉਹ ਰਹਿ ਗਏ ਅਤੇ ਜਿਹੜੇ ਹੁਣ ਲਾਹਾ ਲੈਣ ਦੀ ਵਾਰੀ ਆ ਗਈ, ਏਸੀਆਂ 'ਚ ਬਹਿ ਕੇ ਔਡਰ ਦੇਣ ਦੀ ਵਾਰੀ ਹੈ, ਉਹ ਤੋਂ ਬਾਅਦ ਤੁਸੀਂ ਨਵੇਂ ਦੂਸਰੇ ਹਲਕਿਆਂ ਤੋਂ ਜਾਂ ਆਪਾਂ ਕਹਿ ਲਈਏ ਆਪਣੇ ਰਿਸ਼ਤੇਦਾਰਾਂ ਨੂੰ ਲਿਆ ਕੇ ਉਸ ਜਗ੍ਹਾ ਦੇ ਉੱਤੇ ਕਾਬਜ਼ ਕਰਤਾ, ਕਿਤੇ ਨਾ ਕਿਤੇ ਫਿਰ ਵਲੰਟੀਅਰ ਨੇ ਜਿਹੜੇ ਉਹ ਤਾਂ ਨਾਰਾਜ਼ ਹੋਣਗੇ। ਉਹੀ ਵਲੰਟੀਅਰ ਨੇ ਜਿਹੜੇ 2014 ਵਾਲੇ ਜਾਂ 19 ਵਾਲੇ ਕਹਿ ਲਈਏ, ਉਹ ਇਸ ਵਾਰੀ ਇਲੈਕਸ਼ਨ ਦੇ ਵਿੱਚ ਕਿਤੇ ਨਜ਼ਰ ਨਹੀਂ ਆ ਰਹੇ ਮੈਨੂੰ ਤਾਂ ਹਾਲੇ ਤੱਕ।
ਉਹਦਾ ਨੁਕਸਾਨ ਵੀ ਦੇਖਿਆ ਜਾਂਦਾ।
ਨੁਕਸਾਨ ਤਾਂ ਵੱਡੇ ਪੱਧਰ 'ਤੇ ਹੋਣਾ, ਕਿਉਂਕਿ ਜਿਨ੍ਹਾਂ ਨੇ ਪਹਿਲਾਂ ਘਰ ਤੋਂ ਘਰ ਪਤਾ ਹੈ, ਜਿਵੇਂ ਆਮ ਲੋਕਾਂ ਦੇ ਵਿੱਚ ਆਪਾਂ ਕਹੀਏ, ਪਿੰਡਾਂ ਦੇ ਵਿੱਚ ਗੱਲ ਕਰ ਲਈਏ, ਉਹ ਪੁਰਾਣੇ ਵਲੰਟੀਅਰ ਨੂੰ ਪਤਾ ਸੀ ਵੀ ਇਹ ਬਾਜਵੇ ਦਾ ਘਰ ਹੈ, ਇਹ ਕੋਹਲੀ ਦਾ ਘਰ ਹੈ, ਇਹ ਗਗਨ ਦਾ ਘਰ ਹੈ, ਇਹ ਲਵਲੀ ਦਾ ਘਰ ਹੈ, ਇਹ ਮਲਕੀਤ ਸਿੰਘ ਦਾ ਘਰ ਹੈ, ਇਹ ਜਰਨੈਲ ਸਿੰਘ ਦਾ। ਉਹ ਜਿਹੜੇ ਬਾਹਰਲੇ ਹਲਕਿਆਂ ਤੋਂ ਆਏ ਨੇ, ਉਹਨਾਂ ਨੂੰ ਪਤਾ ਹੀ ਨਹੀਂ, ਮਲਕੀਤ ਨਹੀਂ ਪਤਾ, ਜਰਨੈਲ ਨਹੀਂ ਪਤਾ, ਬਾਜਵਾ ਨਹੀਂ ਪਤਾ, ਹਨੀ ਨਹੀਂ ਪਤਾ, ਗਗਨ ਨਹੀਂ ਪਤਾ, ਕੌਣ ਹੈ ਉਹ ਪਤਾ ਹੀ ਨਹੀਂ ਕਿੱਥੇ ਨੇ। ਉਹਨਾਂ ਨੂੰ ਪੁੱਛਣਾ ਪੈਂਦਾ। ਕਿੱਥੇ ਮੈਨੂੰ ਪਤਾ ਹੁੰਦਾ ਸੀ ਵੀ ਹਾਂ ਵੀ ਇਹ ਫਲਾਨਾ ਬੰਦਾ, ਮੈਂ ਸਿੱਧਾ ਜਾ ਕੇ ਉਹਦੇ ਘਰੇ ਉਹਦੇ ਨਾਲ ਸੰਪਰਕ ਕਰ ਸਕਦਾ ਸੀ। ਪਰ ਉਹ ਲੋਕ ਹੁਣ ਜਿਹੜੇ ਉਹ ਦਿਖਦੇ ਨਹੀਂ, ਤੇ ਉਸ ਚੀਜ਼ ਦਾ ਵੀ ਤਾਂ ਨੁਕਸਾਨ ਹੋਣਾ ਹੀ ਹੈ ਨਾ।
ਸਿਮਰਨਜੀਤ ਸਿੰਘ ਮਾਨ ਮੌਜੂਦਾ ਲੋਕ ਸਭਾ ਮੈਂਬਰ ਨੇ, ਉਹਨਾਂ ਦੇ ਕੀ ਪਲੱਸ ਪੁਆਇੰਟ ਨੇ ਇਸ ਕੰਪੇਨ ਦੇ ਵਿੱਚ ਤੁਹਾਨੂੰ ਜੋ ਲੱਗਦਾ ਕਿ ਵੀ ਉਹ ਅੱਗੇ ਨਿਕਲ ਸਕਦੇ ਨੇ, ਉਹਨਾਂ ਦੇ ਆਹ ਪਲੱਸ ਪੁਆਇੰਟ ਰਹਿ ਸਕਦੇ ਆ?
ਦੇਖੋ, ਸਿਮਰਨ ਸਿੰਘ ਮਾਨ ਦਾ ਤਾਂ ਬਾਜਵਾ ਸਾਹਿਬ ਸਭ ਤੋਂ ਪਹਿਲਾਂ ਤਾਂ ਪਲੱਸ ਪੁਆਇੰਟ ਇਹੀ ਹੈ ਵੀ ਸ਼ੁਰੂ ਤੋਂ ਜਿੱਥੇ ਖੜ੍ਹੇ ਨੇ ਉੱਥੇ ਹੀ ਖੜ੍ਹੇ ਨੇ। ਜਿਵੇਂ ਕਹਿ ਲਈਏ ਵੀ ਆਪਾਂ ਪੁਲ ਨੇ, ਉਹ ਪੁਲ ਉੱਥੇ ਹੀ ਖੜ੍ਹਾ। ਉਹ ਚਾਹੇ ਉਹ ਬੇਸ਼ੱਕ ਉਹਨਾਂ ਨੂੰ ਪਹਿਲਾਂ ਵੋਟ ਪਰਸੈਂਟ ਘੱਟਦੀ ਰਹੀ ਹੈ, ਲੋਕ ਉਹਨਾਂ ਨੂੰ ਨਹੀਂ ਜਿਤਾਉਂਦੇ ਰਹੇ, ਲਾਸਟ ਟਾਈਮ ਉਹਨਾਂ ਨੂੰ ਜਿਤਾਏ ਲੋਕਾਂ 2022 ਦੇ ਵਿੱਚ, ਪਰ ਉਹ ਪਹਿਲਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਪਾਰਟੀ 'ਚ ਖੜ੍ਹੇ ਸੀ ਉੱਥੇ ਹੀ ਖੜ੍ਹੇ। ਨਾ ਤਾਂ ਉਹਨਾਂ ਪਾਰਟੀ ਬਦਲੀ, ਨਾ ਉਹਨਾਂ ਨੇ ਆਪਦੇ ਏਜੰਡੇ ਬਦਲੇ। ਜੋ ਉਹਨਾਂ ਦੀ ਪਹਿਲਾਂ ਸੋਚ ਸੀ ਉਹੀ ਸੋਚ ਨੂੰ ਲੈ ਕੇ ਉਹ ਹੁਣ ਕੰਮ ਕਰ ਰਹੇ ਨੇ। ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਵੀ ਉਹ ਉਹੀ ਸੋਚ ਨੂੰ ਲੈ ਕੇ ਕੰਮ ਕਰਨਗੇ, ਜਿਹਦੇ ਕਰਕੇ ਲੋਕਾਂ ਦਾ ਝੁਕਾਅ ਹੈ ਜਿਹੜਾ ਉਹਨਾਂ ਵੱਲ ਵੱਧ ਹੈਗਾ, ਘੱਟ ਨਹੀਂ ਰਿਹਾ। ਕਿਉਂਕਿ ਜੇਕਰ ਉਹ ਵੀ ਲੋਕਾਂ ਵਾਂਗੂ ਲਾਰੇ ਲਾਉਣ, ਜਿਵੇਂ ਹੁਣ ਵਾਲੇ ਲੀਡਰ ਲਾ ਰਹੇ ਨੇ ਨਾ, ਕਹਿਣੀ ਕੁਛ ਅਤੇ ਕਰਨੀ ਕੁਛ, ਫਿਰ ਕਿਤੇ ਨਾ ਕਿਤੇ ਸਿਮਰਨ ਸਿੰਘ ਮਾਨ ਦਾ ਜਿਹੜਾ ਨੁਕਸਾਨ ਹੋਊਗਾ। ਸਿੱਖੀ ਦੀ ਗੱਲ ਹੁਣ ਤੱਕ ਕਰਦੇ ਆਏ ਨੇ, ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਵੀ ਉਹ ਇਹੀ ਜੇ ਆਈਡੀਓਲੋਜੀ 'ਤੇ ਚੱਲਦੇ ਰਹੇ ਤਾਂ ਉਹਨਾਂ ਨੂੰ ਜਿਹੜੇ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਸਕਦਾ।
ਮਾਈਨਸ ਕੀ ਹੋ ਸਕਦਾ ਵੀ ਆਹ ਚੀਜ਼ ਉਹਨਾਂ ਨੂੰ ਨੁਕਸਾਨ ਕਰ ਰਹੀ ਹੈ? ਦੇਖੋ, ਇੱਕ ਤਾਂ ਵਾਈਬ੍ਰੈਂਟਲੀ ਯੂਥ ਉਹਨਾਂ ਨਾਲ ਜਾਂਦਾ ਦਿਖਦਾ, ਇਹ 'ਚ ਤਾਂ ਕੋਈ ਦੋ ਰਾਏ ਹੈ ਨਹੀਂ ਗੀ ਕਿ ਮਾਈਨਸ ਕੀ ਹੋ ਸਕਦਾ ਵੀ ਆਹ ਚੀਜ਼ਾਂ, ਮੰਨ ਲਓ ਵੀ ਸ਼ਹਿਰੀ ਵੋਟਰ ਦੇ ਅੰਦਰ ਵੀ ਇੱਕ ਹੈ ਵੀ ਉਹ ਕਿੰਨਾ ਕੁ ਚੱਲਦਾ ਉਹਨਾਂ ਦੇ ਨਾਲ, ਇੱਕ ਮੇਜਰ ਥਿੰਕ ਹੈ। ਦਲਿਤ ਵੋਟ ਵੀ ਉਹਨਾਂ ਨਾਲ ਕਿੰਨਾ ਪਰਸੈਂਟ ਜਾਂਦਾ, ਕਿਉਂਕਿ ਇਹ ਗੱਲ ਤਾਂ ਕਲੀਅਰ ਹੋ ਰਹੀ ਹੈ ਕਿ ਆਪ ਕੰਨੀ ਉਵੇਂ ਨਹੀਂ ਜਾ ਰਿਹਾ ਜਿਵੇਂ ਜਾਣਾ ਚਾਹੀਦਾ ਸੀਗਾ। ਵੀ ਇੱਕ ਇਹ ਕੈਲਕੂਲੇਸ਼ਨ 'ਚ ਸਿਮਰਨਜੀਤ ਸਿੰਘ ਮਾਨ ਦੇ ਪਲੱਸ ਮਾਈਨਸ ਕੀ ਹੋ ਸਕਦਾ, ਮਾਈਨਸ ਕੀ ਹੋ ਸਕਦਾ?
ਦੇਖੋ, ਸਿਮਰਨ ਸਿੰਘ ਮਾਈਨਸ ਦਾ ਇਹ ਹੈ ਵੀ ਕਈ ਵਾਰ ਉਹ ਜਦੋਂ ਸ਼ਬਦਾਵਲੀ 'ਤੇ ਉਹਨਾਂ ਦਾ ਕੰਟਰੋਲ ਨਹੀਂ ਰਹਿੰਦਾ, ਜਾਂ ਕਹਿ ਲਈਏ ਕਿ ਆਪਾਂ ਠੇਠ ਪੰਜਾਬੀ ਜਦੋਂ ਬੋਲ ਦਿੰਦੇ ਨੇ ਹੈ ਨਾ, ਉਹ ਲੋਕਾਂ ਨੂੰ ਕਿਤੇ ਨਾ ਕਿਤੇ ਪਿੰਚ ਕਰ ਜਾਂਦੇ ਗੱਲ। ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਭਗਤ ਸਿੰਘ ਨੂੰ ਵੀ ਅੱਤਵਾਦੀ ਕਿਹਾ, ਉਹ ਚੀਜ਼ ਨੂੰ ਲੈ ਕੇ ਵੀ ਥੋੜ੍ਹਾ ਜਿਹਾ ਉਹਨਾਂ ਦਾ ਵਿਰੋਧ ਹੋਇਆ, ਲੋਕਾਂ 'ਚ ਨਾ ਖੁਸ਼ ਨਜ਼ਰ ਆਏ। ਹੁਣ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਸੀ ਵੀ ਮਹਾਰਾਣੀ ਨੂੰ ਟਕੇ ਟਕੇ ਦੇ ਬੰਦੇ ਰੋਕ ਲੈਂਦੇ ਨੇ, ਹੈ ਨਾ, ਘੇਰ ਲੈਂਦੇ ਨੇ। ਉਹ ਰੋਕਦਾ ਕੌਣ ਸੀ? ਕਿਸਾਨ ਸੀ। ਕੋਈ ਆਮ ਬੰਦਾ ਕੋਈ ਹੋਰ ਤਾਂ ਕੋਈ ਰੋਕਦਾ ਨਹੀਂ ਸੀ, ਕਿਸਾਨ ਰੋਕਦੇ। ਵੀ ਲੋਕ ਇਸ ਚੀਜ਼ ਨੂੰ ਲੈ ਕੇ ਵੀ ਨਿਰਾਸ਼ ਨੇ ਹੁਣ ਵੀ ਉਹਨਾਂ ਨੇ ਕਿਸਾਨਾਂ ਨੂੰ ਟਕੇ ਟਕੇ 'ਤੇ ਕਹਿ ਤਾ। ਹਾਲਾਂਕਿ ਉਹਨਾਂ ਨੇ ਬਾਅਦ ਦੇ ਵਿੱਚ ਉਸ ਗੱਲ ਦਾ ਸਪਸ਼ਟੀਕਰਨ ਦਿੱਤਾ ਕਿ ਮੈंने ਕਿਸਾਨਾਂ ਨੂੰ ਨਹੀਂ ਸਪਸ਼ਟ ਟਕੇ ਟਕੇ 'ਤੇ ਕਿਹਾ, ਪਰ ਰੋਕਣ ਵਾਲਾ ਕੌਣ ਸੀ? ਵੱਡਾ ਸਵਾਲ ਤਾਂ ਇਹੀ ਹੈ ਨਾ ਵੀ ਰੋਕਣ ਵਾਲਾ ਤਾਂ ਕਿਸਾਨ ਹੀ ਨੇ ਨਾ।
ਕਿਸਾਨ ਸੀਗੇ।
ਜੇ ਇਨਡਾਇਰੈਕਟਲੀ ਤਰੀਕੇ ਨਾਲ ਆਪਾਂ ਕਹਿ ਤਾਂ ਬੇਸ਼ੱਕ ਆਪਾਂ ਬਾਅਦ 'ਚ ਆਪਣੀ ਗੱਲ ਦੇ ਉੱਤੋਂ ਉਸ ਨੂੰ ਕਹਿ ਤਾ, ਸਪਸ਼ਟ ਕਰਤਾ ਕਿ ਮੈਂ ਕਿਸਾਨਾਂ ਨੂੰ ਨਹੀਂ ਕਿਹਾ, ਪਰ ਰੋਕਣ ਵਾਲਾ ਤਾਂ ਕਿਸਾਨ ਸੀ। ਅਜਿਹੀਆਂ ਜਿਹੜੀ ਸ਼ਬਦਾਵਲੀਆਂ ਨੇ ਉਹ ਕਿਤੇ ਨਾ ਕਿਤੇ ਸਿਮਰਨ ਸਿੰਘ ਮਾਨ ਨੂੰ ਜਿਹੜਾ ਨੁਕਸਾਨ ਦੇ ਸਕਦੀਆਂ ਨੇ ਚੋਣਾਂ ਦੇ ਵਿੱਚ।
ਖਹਿਰਾ ਨੂੰ ਲਿਆਂਦਾ ਗਿਆ ਕਾਂਗਰਸ ਵੱਲੋਂ, ਖਹਿਰੇ ਦੇ ਕੀ ਪਲੱਸ ਪੁਆਇੰਟ ਨੇ, ਕੀ ਮਾਈਨਸ ਨੇ? ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਨੇ ਕਿ ਖਹਿਰੇ ਦੀ ਵੇਵ ਬਣ ਗਈ, ਫਲਾਨਾ ਹੋ ਗਿਆ, ਪਰ ਫਿਰ ਵੀ ਉਹਦੇ ਮੁਕਾਬਲੇ ਜਦੋਂ ਗਰਾਊਂਡ ਤੇ ਦੇਖਦੇ ਹਾਂ ਚੀਜ਼ਾਂ ਡਿਫਰੈਂਟ ਨਜ਼ਰ ਆਉਂਦੀਆਂ ਨੇਗੀਆਂ। ਸੋਸ਼ਲ ਮੀਡੀਆ ਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ, ਵੀ ਕੀ ਪਲੱਸ ਲੱਗਦੇ ਆ ਖਹਿਰੇ ਦੇ ਇਸ ਚੋਣ ਦੇ ਵਿੱਚ ਤੁਹਾਡੇ?
ਦੇਖੋ, ਖਹਿਰੇ ਦਾ ਜਿਹੜਾ ਪਲੱਸ ਪੁਆਇੰਟ ਹੈ ਉਹ ਤਾਂ ਸਿਰਫ ਬਾਜਵਾ ਸਾਹਿਬ ਇਹੀ ਦਿਖ ਰਿਹਾ ਵੀ ਇੱਕ ਤਾਂ ਜਿਹੜੇ ਉਹ ਕਾਂਗਰਸ ਦੇ ਵਧੀਆ ਬੁਲਾਰੇ ਨੇ, ਹਰ ਇੱਕ ਦੀ ਆਵਾਜ਼ ਨੂੰ ਵਧੀਆ ਤਰੀਕੇ ਨਾਲ ਚੱਕ ਲੈਂਦੇ ਨੇ, ਜਾਂ ਪੁਰਾਣੇ ਸਮੇਂ ਦੇ ਵਿੱਚ ਆਪਾਂ ਕਹਿ ਲਈਏ ਵੀ ਉਹਨੂੰ ਸਿੰਪਥੀ ਦੀ ਜਿਹੜੀ ਵੋਟ ਆ ਉਹ ਪੈ ਸਕਦੀ ਵੀ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਬੇਸ਼ੱਕ ਪਰਚੇ ਕੀਤੇ ਗਏ, ਉਹਨਾਂ ਨੇ ਜੇਲ੍ਹ ਵੀ ਕੱਟੀ, ਸਿੰਪਥੀ ਦੀ ਵੋਟ ਜਿਹੜੀ ਕਿਤੇ ਨਾ ਕਿਤੇ ਉਹਨਾਂ ਨੂੰ ਮਿਲ ਸਕਦੀ ਹੈ।
ਹੋ ਸਕਦੀ ਹੈ ਜੀ।
ਪਰ ਉਹਨਾਂ ਦਾ ਪੁਰਾਣਾ ਜਿਹੜਾ ਕਾਂਗਰਸੀ ਲੀਡਰ ਹੈ ਕੋਈ ਵੀ ਸੰਗਰੂਰ ਤੋਂ ਉਹਨਾਂ ਦੇ ਨਾਲ ਜਿਹੜਾ ਉਹ ਨਹੀਂ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਦੇ ਨਾਲ ਸਿਰਫ ਸੰਗਰੂਰ ਤੋਂ ਜਿਹੜੇ ਸਾਬਕਾ ਵਿਧਾਇਕ ਸੁਰਿੰਦਰਪਾਲ ਸਿੰਘ ਸਿਬੀਆ ਉਹ ਨਜ਼ਰ ਆ ਰਹੇ ਨੇ, ਸੁਰਜੀਤ ਧੀਮਾਨ ਜਾਂ ਉਹਨਾਂ ਦਾ ਬੇਟਾ ਜਸਵਿੰਦਰ ਧੀਮਾਨ ਉਹ ਨਜ਼ਰ ਆ ਰਹੇ ਨੇ, ਜਾਂ ਲਹਿਰਾ ਗਾਗਾ ਤੋਂ ਜਿਹੜੇ ਸਾਬਕਾ ਵਿਧਾਇਕ ਨੇ ਬੀਬੀ ਰਜਿੰਦਰ ਕੌਰ ਭੱਠਲ ਉਹ ਨਜ਼ਰ ਆ ਰਹੇ ਨੇ।
ਇਹ ਮਾਈਨਸ ਆ।
ਉਹ ਤੋਂ ਬਿਨਾਂ ਜੇਕਰ ਕਹੀਏ ਕੋਈ ਵੀ ਵੱਡਾ ਚਿਹਰਾ ਜਿਹੜਾ ਉਹਨਾਂ ਦੇ ਨਾਲ ਕੰਪੇਨਿੰਗ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਤੇ ਇਹੀ ਕਿਤੇ ਨਾ ਕਿਤੇ ਉਹਨਾਂ ਦੇ ਲਈ ਜਿਹੜਾ
ਸਿੰਗਲੇ ਦਾ ਵੀ ਜਾਣਾ ਉਹ ਕਹਿ ਸਕਦੇ ਹਾਂ ਵੀ ਇੱਕ ਡਰਾਬੈਕ ਹੋ ਸਕਦਾ,
ਦੇਖੋ ਸਿੰਗਲੇ ਦੇ ਜਾਣ ਦੇ ਨਾਲ ਉਹਨਾਂ ਨੂੰ ਡੈਫੀਨੇਟਲੀ ਲਾਸ ਤਾਂ ਹੋਣਾ ਹੀ ਹੈ, ਕਿਉਂਕਿ ਸਿੰਗਲਾ ਜਦੋਂ ਮੌਜੂਦਾ ਬੰਦਾ ਹੀ ਨਾ ਹੋਵੇ ਤੇ ਉਹਨਾਂ ਦੀ ਜਿਹੜੀ ਮੇਨ ਟੀਮ ਸੀ ਵਿਜੇਂਦਰ ਸਿੰਗਲਾ ਦੀ ਕੰਮ ਕਰਨ ਵਾਲੀ, ਉਹ ਸਾਰੀ ਇੱਥੋਂ ਜਾ ਕੇ ਅਨੰਦਪੁਰ ਸਾਹਿਬ ਉਹਨਾਂ ਦੇ ਨਾਲ ਕੰਪੇਨ ਚੋਣ ਦੇ ਵਿੱਚ ਜਿਹੜਾ ਉਹਨਾਂ ਦਾ ਸਾਥ ਦੇ ਰਹੀ ਹੈ।
ਉਹ ਸਾਰੀ ਨਾਲ ਚਲੇ ਗਏ,
ਸੰਗਰੂਰ ਦੇ ਵਿੱਚ ਉਹਨਾਂ ਦਾ ਨਾਲ ਡੋਰ ਟੂ ਡੋਰ ਕਰਨ ਵਾਲਾ ਕਹਿ ਲਈਏ, ਜਾਂ ਜਿਸ ਤਰ੍ਹਾਂ ਹੁਣ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੇ ਰੋਡ ਸ਼ੋਅ ਕੀਤਾ ਸੀ, ਰੋਡ ਸ਼ੋਅ ਦੇ ਵਿੱਚ ਵੀ 200 ਬੰਦਾ ਸਿਰਫ ਸੀ ਉਹਨਾਂ ਦੇ ਨਾਲ, ਜਿਨ੍ਹਾਂ ਦੇ ਵਿੱਚੋਂ ਆਪਾਂ ਕਹਿ ਲਈਏ ਕਿ 50 ਕੁ ਸੀਗੇ ਮੋਟਰਸਾਈਕਲ ਸੀ ਜਿਹੜੇ, ਉਹ ਵੀ ਕੁਛ ਦੂਰੀ 'ਤੇ ਜਾ ਕੇ ਜਿਹੜੇ ਮੋਟਰਸਾਈਕਲ ਨੇ ਉਹ ਵੀ ਖਿੰਡ ਗਏ।
ਖਿੰਡ ਗਏ,
ਉਹ ਤੋਂ ਬਾਅਦ ਜਦੋਂ ਮੈਂ ਕਾਲੀ ਮਾਤਾ ਮੰਦਰ ਤੋਂ ਸ਼ੁਰੂ ਕੀਤਾ, ਇਹਨਾਂ ਜਾਣ ਦੇ ਬੱਸ ਸਟੈਂਡ ਤੱਕ ਸੀ, ਵੱਡੇ ਚੌਂਕ ਤੋਂ ਬਾਅਦ ਮੋਟਰਸਾਈਕਲ ਖਿੰਡ ਗਏ। ਉਹ ਤੋਂ ਬਾਅਦ ਜਿਹੜਾ 100 ਕੁ ਬੰਦੇ ਦਾ ਕਾਫਲਾ ਜਿਹੜਾ ਸੁਖਪਾਲ ਖਹਿਰਾ ਦੇ ਨਾਲ ਰਹਿ ਗਿਆ। ਉਹਨਾਂ ਦੇ ਵਿੱਚ ਜਿਵੇਂ ਆਪਾਂ ਕਹੀਏ ਵੀ ਸਾਰੇ ਦੇ ਸਾਰੇ ਸੰਗਰੂਰ ਵਾਲੇ ਵੀ ਨਹੀਂ ਹੋ ਸਕਦੇ, ਕਿਉਂਕਿ ਜਿਹੜੀ ਇਹ ਵੀ ਆਪਣੀ ਟੀਮ ਹੈ ਜਿਹੜੀ ਅੱਜ ਕੱਲ੍ਹ ਲੀਡਰਾਂ ਨੇ ਜਿਹੜੇ ਇੱਕ ਬਣਾ ਰੱਖਿਆ ਨਾ ਵੀ ਆਪਣੀ ਟੀਮ ਜਿੱਥੇ ਜਾਣੀ ਉੱਥੇ ਟੀਮ ਆਪਣੀ ਨਾਲ ਲੈ ਕੇ ਜਾਣੀ ਹੈ, ਸੋਸ਼ਲ ਮੀਡੀਆ ਵਾਲੇ ਜਾਂ ਭਰੋਸੇ ਵਾਲੇ ਬੰਦੇ ਕਹਿ ਲਈਏ ਆਪਾਂ, ਉਹ ਸਾਰੇ ਨਾਲ ਉਹ ਵੀ ਸੁਖਪਾਲ ਖਹਿਰਾ ਵੀ ਆਪਦੇ ਨਾਲ ਜਿਹੜੇ ਉਹ ਬੰਦੇ ਲੈ ਕੇ ਆਏ ਹੋਏ ਨੇ, ਉਹ ਰੋਡ ਸ਼ੋਅ ਦੇ ਵਿੱਚ ਉਹ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੇ ਸੀ।
ਨਾਲ ਲੈ ਕੇ ਆਇਆ, ਲੈ ਕੇ ਆਏ
ਇਹਦੇ ਕਰਕੇ ਜਿਹੜਾ ਸੁਖਪਾਲ ਖਹਿਰਾ ਦਾ ਗ੍ਰਾਫ ਹੈ ਜਿਹੜਾ ਉਹ ਕੋਈ ਬਹੁਤਾ ਅੱਪ ਜਾਂਦਾ ਨਜ਼ਰ ਨਹੀਂ ਆ ਰਿਹਾ ਸੰਗਰੂਰ ਤੋਂ।
ਸੰਗਰੂਰ ਤੋਂ। ਬੀਜੇਪੀ ਦੀ ਵੀ ਕੀ ਫੈਕਟਰ ਹੈ ਇਸ ਇਲੈਕਸ਼ਨ ਦੇ ਅੰਦਰ, ਸੰਗਰੂਰ ਦੇ ਅੰਦਰ? ਤੁਹਾਨੂੰ ਕੀ ਲੱਗਦਾ ਕਿ ਸ਼ਹਿਰਾਂ ਦੇ ਅੰਦਰ ਜਿਵੇਂ ਵੋਕਲ ਹੋ ਕੇ ਲੋਕ ਕਹਿ ਰਹੇ ਨੇਗੇ, ਖਾਸ ਕਰਕੇ ਵਪਾਰੀ ਵਰਗ, ਉਹਦਾ ਅਸਰ ਕਿੰਨਾ ਕੁ ਪੈ ਸਕਦਾ, ਉਹ ਕਿਹਨੂੰ ਜ਼ਿਆਦਾ ਨੁਕਸਾਨ ਕਰ ਸਕਦੀ ਹੈ?
ਦੇਖੋ, ਬੀਜੇਪੀ ਨੂੰ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਬੀਜੇਪੀ ਦਾ ਜਿਹੜਾ ਵੋਟ ਪਰਸੈਂਟੇਜ ਹੈ, ਇੱਕ ਤਾਂ ਸਨਾਤਨ ਦੀ ਜਿਹੜੀ ਹਿੰਦੂ ਵੋਟ ਹੈ ਉਹ ਸਾਰੀ ਬੀਜੇਪੀ ਨੂੰ ਇਸ ਵਾਰ ਪੈਂਦੀ ਜਿਹੜੀ ਨਜ਼ਰ ਆ ਰਹੀ ਹੈ, ਕਿਉਂਕਿ ਰਾਮ ਮੰਦਰ ਨੂੰ ਲੈ ਕੇ ਜਿਹੜਾ ਮੋਦੀ ਸਰਕਾਰ ਵੱਲੋਂ ਕੀਤਾ ਗਿਆ ਉਹ ਲੋਕ ਕਾਫੀ ਸ਼ਹਿਰੀ ਲੋਕ ਖੁਸ਼ ਨਜ਼ਰ ਆ ਰਹੇ ਨੇ, ਸ਼ਹਿਰ ਦੀ ਵੋਟ ਜਿਹੜੀ ਉਹਨਾਂ ਨੂੰ ਉਹ ਪੈ ਸਕਦੀ ਹੈ।
ਦੂਸਰਾ ਜਿਹੜਾ ਵਪਾਰੀ ਵਰਗ ਹੈ, ਉਹ ਵੀ ਜਿਵੇਂ ਪਿੱਛੇ ਜੇ ਆਪਾਂ ਵੀ ਦੇਖਿਆ ਸੀ ਕਿ ਬਰਨਾਲਾ ਦੇ ਵਿੱਚ ਕਿਸਾਨਾਂ ਤੇ ਵਪਾਰੀਆਂ ਦੇ ਵਿੱਚ ਜਿਹੜਾ ਤਕਰਾਰ ਹੋਇਆ, ਉਹ ਚੀਜ਼ ਨੂੰ ਲੈ ਕੇ ਵੀ ਲੋਕ ਜਿਹੜਾ ਹਿੰਦੂ ਵਰਗ ਹੈ ਜਾਂ ਸ਼ਹਿਰੀ ਵੋਟਰ ਹੈ, ਉਹ ਇੱਧਰ ਨੂੰ ਬੀਜੇਪੀ ਵੱਲ ਨੂੰ ਹੋ ਰਿਹਾ ਵੀ ਹਾਂ, ਕਿਉਂਕਿ ਜਿਵੇਂ ਜਿਵੇਂ ਉਹ ਕਿਸਾਨ ਵੀ ਕੁਛ ਜਗ੍ਹਾ ਦੇ ਉੱਤੇ, ਮੈਂ ਇਹ ਨਹੀਂ ਕਹਿੰਦਾ ਵੀ ਸਾਰੀ ਜਗ੍ਹਾ ਦੇ ਉੱਤੇ, ਕੁਝ ਜਗ੍ਹਾ ਦੇ ਉੱਤੇ ਥੋੜ੍ਹਾ ਜਿਹਾ ਧੱਕਾ ਕਰ ਜਾਂਦੇ ਨੇ, ਹੈ ਨਾ, ਜਾਂ ਆਪਣੀ ਗੱਲ ਮਨਾਉਣ ਦੇ ਵਿੱਚ ਜਾਂ ਜਲਦਬਾਜ਼ੀ ਕਰ ਜਾਂਦੇ ਨੇ ਗੱਲ ਮਨਾਉਣ ਦੇ ਵਿੱਚ, ਹੈ ਨਾ, ਵੀ ਸਾਡੀ ਗੱਲ, ਕਿਉਂਕਿ ਹਾਲਾਂਕਿ ਗੱਲ ਕਈ ਵਾਰ ਆਪਾਂ ਕਹਿ ਲਈਏ ਵੀ ਮੰਨਣ ਵਾਲੀ ਹੁੰਦੀ ਹੈ, ਪਰ ਉਸ ਚੀਜ਼ ਨੂੰ ਤਰੀਕਾ ਹੁੰਦਾ ਵੀ ਕਿਹੜੇ ਤਰੀਕੇ ਨਾਲ ਮੰਨੀ ਜਾਣੀ ਹੈ ਨਾ।
ਟਕਰਾਅ ਹੋਇਆ।
ਉਸ ਚੀਜ਼ ਦੇ ਵਿੱਚ ਜਲਦਬਾਜ਼ੀ ਕਰ ਜਾਂਦੇ ਨੇ, ਉਹ ਕਿਤੇ ਨਾ ਕਿਤੇ ਦੂਸਰਾ ਜਿਹੜਾ ਸਾਹਮਣੇ ਵਾਲਾ ਹੁੰਦਾ ਉਹਨੂੰ ਹਰਟ ਹੁੰਦੀ ਹੈ ਅਤੇ ਉਹ ਇਸ ਗੱਲ ਨੂੰ ਲੈ ਕੇ ਨਾਰਾਜ਼ ਹੁੰਦਾ। ਵਪਾਰੀ ਵੀ ਜਿਸ ਤਰ੍ਹਾਂ ਹੋਏ ਹੱਥੋਂ ਪਾਈ ਹੋਈ, ਹਾਲਾਂਕਿ ਭਾਈਚਾਰਕ ਸਾਂਝ ਹੈ ਉਹਨਾਂ ਦੀ ਆਪਸ ਦੇ ਵਿੱਚ, ਵਪਾਰੀ ਤੋਂ ਬਿਨਾਂ ਕਿਸਾਨ ਕੁਛ ਨਹੀਂ, ਕਿਸਾਨਾਂ ਤੋਂ ਬਿਨਾਂ ਵਪਾਰੀ ਕੁਛ ਨਹੀਂ, ਦੋਨਾਂ ਦੀ ਆਪਸੀ ਸਾਂਝ ਹੈ।
ਹਾਂ,
ਪਰ ਕਿਤੇ ਨਾ ਕਿਤੇ ਜਿੱਥੇ ਤਕਰਾਰ ਪੈਦਾ ਹੋ ਜਾਂਦੀ ਹੈ, ਉਦੋਂ ਜਿਹੜਾ ਬੈਨੀਫਿਟ ਹੈ ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ਬੀਜੇਪੀ ਨੂੰ ਕਿਤੇ ਨਾ ਕਿਤੇ ਮਿਲ ਸਕਦਾ ਸ਼ਹਿਰਾਂ ਦਾ।
ਨੁਕਸਾਨ ਕਿਹਨੂੰ ਜ਼ਿਆਦਾ ਕਰ ਸਕਦੀ ਹੈ ਬੀਜੇਪੀ? ਮੰਨ ਲਓ ਜੇ ਬੀਜੇਪੀ 'ਚ ਪਲੱਸ ਹੁੰਦੀ ਹੈ ਵੋਟ, ਕਿਉਂਕਿ ਵੋਟ ਪਹਿਲਾਂ ਅਕਾਲੀ ਦਲ ਨੂੰ ਪੈਂਦੀ ਸੀਗੀ, ਐਤਕੀ ਉਹ ਬੀਜੇਪੀ ਨੂੰ। ਇਹ ਨੁਕਸਾਨ ਸੁਖਪਾਲ ਖਹਿਰਾ ਦਾ, ਸਿਮਰਨਜੀਤ ਸਿੰਘ ਮਾਨ ਦਾ ਜਾਂ ਆਮ ਆਦਮੀ ਪਾਰਟੀ ਦਾ ਕਰ ਸਕਦੀ ਹੈ? ਕਿਉਂਕਿ ਅਕਾਲੀ ਦਲ ਉਸ ਪ੍ਰਕਾਰ ਰੇਸ 'ਚ ਨਜ਼ਰ ਨਹੀਂ ਆਉਂਦਾ ਜਦੋਂ ਆਪਾਂ ਗਰਾਊਂਡ ਤੇ ਚੱਲਦੇ ਹਾਂ, ਕਿਉਂਕਿ ਅਕਾਲੀ ਦਲ ਨੂੰ ਤਾਂ ਨੁਕਸਾਨ ਜਿਹੜਾ ਹੋਣਾ ਸੀ ਉਹ ਹੋ ਚੁੱਕਿਆ ਹੈ ਜੋ ਹੋਣਾ ਸੀ। ਵੀ ਇਹ ਸਭ ਤੋਂ ਕੀ ਫੈਕਟਰ ਕਿਹਦੇ ਵੱਲ ਨੁਕਸਾਨ ਜ਼ਿਆਦਾ ਹੋ ਸਕਦਾ, ਜਾਂ ਕਿ ਇੰਨੀ ਵੋਟ ਪੈ ਜੂਗੀ ਕਿ ਅਰਵਿੰਦ ਖੰਨਾ ਸੀਟ ਕੱਢ ਜਾਣਗੇ?
ਦੇਖੋ, ਅਰਵਿੰਦ ਖੰਨੇ ਦਾ ਬਾਜਵਾ ਸਾਹਿਬ ਜੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਉਹ ਲੰਬਾ ਸਮਾਂ ਕਾਂਗਰਸ ਦੇ ਵਿੱਚ ਰਹੇ ਨੇ। ਸਾਰਿਆਂ ਦੀ ਗੱਲ ਜਾਣੂ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਅਰਵਿੰਦ ਖੰਨਾ ਦੀ ਬਹੁਤ ਨੇੜਤਾ ਰਹੀ ਹੈ। ਹਾਲਾਂਕਿ ਇਹਨਾਂ ਕੁਝ ਸਮਾਂ ਪਹਿਲਾਂ ਹੀ ਜਿਹੜਾ ਬੀਜੇਪੀ ਪਾਰਟੀ ਜਿਹੜੀ ਜੁਆਇਨ ਕੀਤੀ, ਪਰ ਉਸ ਤੋਂ ਪਹਿਲਾਂ ਇਹ ਕਾਂਗਰਸੀ ਰਹੇ ਨੇ, ਵਿਧਾਇਕ ਵੀ ਰਹੇ ਨੇ ਧੂਰੀ ਤੋਂ, ਉੱਥੋਂ ਅਸਤੀਫਾ ਦੇ ਕੇ ਬੇਸ਼ੱਕ ਇਹ ਚਲੇ ਗਏ ਸੀ, ਉਹਦੇ ਬਾਈ ਇਲੈਕਸ਼ਨ ਹੋ ਗਈ ਸੀ ਦੁਬਾਰਾ।
ਕਾਂਗਰਸ।
ਪਰ ਜਦੋਂ ਅਰਵਿੰਦ ਖੰਨਾ ਨੂੰ ਸੰਗਰੂਰ ਤੋਂ ਭਾਜਪਾ ਵੱਲੋਂ ਉਮੀਦਵਾਰ ਐਲਾਨਿਆ ਗਿਆ, ਉਹਦਾ ਸਿੱਧਮ ਸਿੱਧਾ ਜੇ ਆਪਾਂ ਕਹਿ ਲਈਏ ਕਿ ਨੁਕਸਾਨ ਆ ਜਿਹੜਾ ਉਹ ਸੁਖਪਾਲ ਖਹਿਰਾ ਨੂੰ ਹੋਇਆ, ਕਿਉਂਕਿ ਅਰਵਿੰਦ ਖੰਨਾ ਦੇ ਨਾਲ ਜਿਹੜੇ ਕਾਂਗਰਸੀ ਜੁੜੇ ਹੋਏ ਸੀ, ਉਹ ਜਿਹੜੀ ਸਾਰੀ ਵੋਟ ਹੈ ਅਰਵਿੰਦ ਖੰਨਾ ਦੀ, ਸੁਖਪਾਲ ਖਹਿਰਾ ਦੀ, ਅਰਵਿੰਦ ਖੰਨਾ ਨੂੰ ਜਿਹੜੀ ਪੋਲ ਹੋਊਗੀ ਉਹ, ਕਿਉਂਕਿ ਉਹੀ ਕਾਂਗਰਸੀ ਜਿਹੜੇ ਉੱਧਰ ਚੱਲ ਰਹੇ ਸੀ।
ਹੂੰ ਹੂੰ
ਉਹ ਤੋਂ ਬਾਅਦ ਜਦੋਂ ਅਰਵਿੰਦ ਖੰਨਾ ਆ ਗਿਆ, ਅਰਵਿੰਦ ਖੰਨਾ ਦੇ ਲੋਕਾਂ ਦੇ ਨਾਲ ਪੁਰਾਣੇ ਰਿਲੇਸ਼ਨ ਨੇ ਇੱਕ, ਕਿਉਂਕਿ ਉਮੀਦ ਫਾਊਂਡੇਸ਼ਨ ਚਲਾਉਣ ਕਰਕੇ ਅਰਵਿੰਦ ਖੰਨਾ ਲੋਕਾਂ ਦੇ ਨਾਲ ਜੁੜੇ ਹੋਏ ਸੀ।
ਹੂੰ
ਉਹ ਇੱਕ ਪਾਸੇ ਕਹਿ ਲਈਏ ਕਹਿੰਦੇ ਇੱਕ ਘਰ ਰੱਬ ਦਾ ਅਤੇ ਦੂਜਾ ਘਰ ਯਾਰ ਦਾ, ਹੈ ਨਾ, ਇੱਕ ਪਾਸੇ ਪਾਰਟੀ ਆ ਗਈ, ਦੂਜੇ ਪਾਸੇ ਯਾਰ ਆ ਗਿਆ।
ਹੂੰ
ਲੋਕ ਅੱਜ ਕੱਲ੍ਹ ਜਿਹੜਾ ਇਹ ਕਹਿੰਦਾ ਵੀ ਯਾਰੀ ਵੱਲ ਵੱਧ ਜਾਈਏ, ਕਿਉਂਕਿ ਯਾਰ ਨੂੰ ਕਦੋਂ ਮਰਜ਼ੀ ਕੰਮ ਆਪਾਂ ਬੁਲਾ ਸਕਦੇ, ਰਾਤ ਨੂੰ ਵੀ ਬੁਲਾ ਸਕਦੇ ਹਾਂ।
ਕੱਲ੍ਹ ਨੂੰ ਵੀ ਕੰਮ ਲੈਣੇ ਨੇ।
ਉਹਦੇ ਕਰਕੇ ਜਿਹੜੀ ਸ਼ਹਿਰੀ ਵੋਟ ਹੈ ਕਹਿ ਲਈਏ ਜਾਂ ਆਪਾਂ ਕਾਂਗਰਸੀ ਵੋਟ ਹੈ, ਉਹ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਹੈ ਸੁਖਪਾਲ ਖਹਿਰਾ ਨੂੰ ਹੋਇਆ।
ਸੁਖਪਾਲ ਖਹਿਰਾ।
ਪਿੰਡਾਂ ਦੇ ਵਿੱਚ ਵੀ ਜਿਹੜਾ ਨੁਕਸਾਨ ਆਮ ਆਦਮੀ ਪਾਰਟੀ ਵਾਲਾ ਜਾਂ ਹੋਰ ਕਹਿ ਲਈਏ ਐਸਸੀ ਦਲਿਤ ਵੋਟ ਹੈ ਜਿਹੜੀ, ਉਹ ਵੀ ਜਿਹੜੀ ਦੂਜੇ ਦੋਨੇ ਪਾਰਟੀਆਂ ਨੂੰ ਕਹਿ ਲਈਏ ਜਾਂ ਸੁਖਪਾਲ ਖਹਿਰਾ ਵਾਲੇ ਵੀ, ਸਿਮਰਨਜੀਤ ਸਿੰਘ ਮਾਨ ਵਾਲੇ ਵੀ ਜਾਂ ਆਮ ਆਦਮੀ ਪਾਰਟੀ ਵਾਲੇ ਵੀ, ਉਹ ਵੋਟ ਹੈ ਜਿਹੜੀ ਜੇਕਰ ਸੁਖਪਾਲ ਖਹਿਰਾ ਨੂੰ ਅਰਵਿੰਦ ਖੰਨਾ ਨੂੰ ਪੋਲ ਹੋ ਜਾਂਦੀ ਹੈ ਤਾਂ ਤਿੰਨੇ ਪਾਰਟੀਆਂ ਦਾ ਨੁਕਸਾਨ ਹੋਊਗਾ ਉਹਦੇ ਵਿੱਚ, ਕਿਉਂਕਿ ਪਹਿਲਾਂ ਇਹ ਵੋਟ ਸੀ ਜਿਹੜੀ ਉਹਨਾਂ ਨੂੰ ਜਾਂਦੀ ਰਹੀ ਹੈ। ਹੁਣ ਲੋਕ ਅੰਸ਼ੁਮਨ ਕਾਰਡ ਨੂੰ ਲੈ ਕੇ ਖੁਸ਼ ਨੇ, ਉਹ ਵੋਟ ਹੈ ਜਿਹੜੀ ਸਾਰੀ ਉੱਧਰ ਨੂੰ ਜੇਕਰ ਪੋਲ ਹੋ ਜਾਂਦੀ ਹੈ ਬੀਜੇਪੀ ਵੱਲ ਤਾਂ ਇਹਨਾਂ ਦਾ ਜਿਹੜਾ ਨੁਕਸਾਨ ਆ ਉਹ ਤਿੰਨੇ ਪਾਰਟੀਆਂ ਨੂੰ ਹੋਊਗਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲਾ ਇੱਕ ਪਾਰਟੀ ਨੂੰ ਨੁਕਸਾਨ ਹੋਊਗਾ, ਕਿਉਂਕਿ ਤਿੰਨੇ ਪਾਰਟੀਆਂ ਜ਼ੋਰ ਲਾ ਰਹੀਆਂ ਨੇ, ਤਿੰਨੇ ਪਾਰਟੀਆਂ ਨੂੰ ਇਸ ਚੀਜ਼ ਦਾ ਨੁਕਸਾਨ।
ਢੀਂਡਸਾ ਧੜਾ ਕਿੱਧਰ ਚੱਲ ਸਕਦਾ? ਕਿਉਂਕਿ ਇਹ ਇੱਕ ਬੜਾ ਕੀ ਫੈਕਟਰ ਹੈ, ਆਪਾਂ ਅੰਦਾਜ਼ਾ ਤਾਂ ਨਹੀਂ ਲਾ ਸਕਦੇ ਹੁੰਦੇ, ਪਰ ਵੀ ਇੱਕ ਕੀ ਫੈਕਟਰ ਹੈ ਕਿ ਉਹਨਾਂ ਦੀ 50 ਤੋਂ 70 ਹਜ਼ਾਰ ਦੇ ਵਿੱਚ ਵਿੱਚ ਵੋਟ ਪ੍ਰਵੇਲ ਕਰਦੀ ਹੈ ਸਾਰੀਆਂ 9 ਦੀਆਂ 9 ਕਨਸਟੀਚੁਐਂਸੀ। ਉਹ ਇੱਕ ਬਹੁਤ ਵੱਡਾ ਫੈਕਟਰ ਹੈ। ਢੀਂਡਸਾ ਧੜਾ ਕਿੱਧਰ ਝੁਕਾਅ ਰੱਖ ਸਕਦਾ?
ਦੇਖੋ ਬਾਜਵਾ ਸਾਹਿਬ, ਢੀਂਡਸਾ ਧੜਾ ਜਿਹੜਾ ਨਾ ਉਹਨਾਂ ਦਾ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡਾ ਹੋਲਡ ਹੈ। ਜੇ ਆਪਾਂ ਕਹਿ ਲਈਏ ਵੀ ਸੰਗਰੂਰ ਦੇ ਵਿੱਚ ਇੱਕ ਢੀਂਡਸੇ ਬਹੁਤ ਵੱਡੇ ਆਪਣੇ ਆਪ ਦੇ ਵਿੱਚ ਇੱਕ ਲੀਡਰ ਨੇ। ਮੈਨੂੰ ਲੱਗਦਾ ਨਹੀਂ ਵੀ ਕਿ ਢੀਂਡਸਾ ਧੜਾ ਜਿਹੜਾ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਨੇ ਜਿਹੜੇ ਬਹੁਤ ਸੁਲਝੇ ਹੋਏ ਲੀਡਰ ਨੇ, ਜਿਵੇਂ ਆਪਾਂ ਕਹਿੰਦੇ ਸੀ ਨਾ ਪੁਰਾਣੇ ਸਿਆਸਤਦਾਨ, ਸਿਆਸਤ ਦੇ ਬਾਬਾ ਬੋਹੜ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਨਾਲ ਰਹਿਣ ਕਰਕੇ ਸੁਖਦੇਵ ਸਿੰਘ ਢੀਂਡਸਾ ਵੀ ਬੜੇ ਸੁਲਝੇ ਹੋਏ ਲੀਡਰ ਨੇ। ਮੈਨੂੰ ਲੱਗਦਾ ਨਹੀਂ ਕਿ ਉਹ ਕਿਸੇ ਵੀ ਇੱਕ ਪਾਸੇ ਭੁਗਤਣਗੇ, ਕਿਉਂਕਿ ਮੀਤ ਹੇਅਰ ਨਾਲ ਵੀ ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਹੈ ਪਰਮਿੰਦਰ ਸਿੰਘ ਢੀਂਡਸਾ ਦੀ, ਇਹਨਾਂ ਨਾਲ ਸਿਮਰਨਜੀਤ ਸਿੰਘ ਮਾਨ ਦੇ ਨਾਲ ਵੀ ਨੇੜਤਾ ਹੈਗੀ ਹੈ, ਸੁਖਪਾਲ ਖਹਿਰੇ ਦੇ ਨਾਲ ਵੀ ਹੈਗੀ ਹੈ।
ਨੇੜਤਾ ਹੈਗੀ ਆ।
ਜਿੱਥੇ ਤੱਕ ਮੈਨੂੰ ਲੱਗਦਾ, ਮੇਰੀ ਪਰਸਨਲ ਜੋ ਜੱਜਮੈਂਟ ਹੈਗੀ ਹੈ ਵੀ ਉਹ ਅਲੱਗ ਹਲਕੇ ਵਾਈਜ਼ ਭੁਗਤ ਸਕਦੀ ਹੈ ਵੋਟ ਉਹ, ਕਿਉਂਕਿ ਜਿੱਦਾਂ ਉਹਨਾਂ ਦਾ ਸੰਗਰੂਰ ਦੇ ਵਿੱਚ ਮੈਂ ਕਹਿ ਰਿਹਾ ਜੇ ਤਿੰਨ ਜ਼ਿਲ੍ਹੇ ਨੇ ਸੰਗਰੂਰ ਲੋਕ ਸਭਾ ਕੌਂਸਟੀਚੁਐਂਸੀ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਇਹ ਵੀ ਹੋ ਸਕਦਾ ਕਿ ਉਹ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਅੰਦਰ ਖਾਤੀ ਜਿਹੜੀ ਵੋਟ ਹੈ ਉਹ ਪੋਲ ਕਰਾ ਦੇਣ। ਇੱਕ ਪਾਸੋਂ ਮੀਤ ਹੇਅਰ ਨੂੰ ਵੀ ਕਰਵਾ ਸਕਦੇ ਨੇ, ਦੂਸਰੇ ਪਾਸੋਂ ਨੂੰ ਅਰਵਿੰਦ ਖੰਨਾ ਨੂੰ ਵੀ ਕਰਵਾ ਸਕਦੇ ਨੇ ਸ਼ਹਿਰਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਨੂੰ ਵੀ ਕਰਵਾ ਸਕਦੇ ਨੇ, ਸੁਖਪਾਲ ਖਹਿਰਾ ਨੂੰ ਵੀ ਕਰਵਾ ਸਕਦੇ ਨੇ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਵੀ ਕਰਵਾ ਸਕਦੇ ਨੇ।
ਸ਼ਹਿਰਾਂ 'ਚੋਂ।
ਇਕਬਾਲ ਝੁੰਦਾ ਨੂੰ ਤਾਂ ਉਹਨਾਂ ਨੇ ਕਰਵਾਉਣੀ ਹੀ ਨਹੀਂ, ਬਿਲਕੁਲ ਵੀ ਨਹੀਂ ਕਰਵਾਉਣੀ, ਕਿਉਂਕਿ ਜੇ ਤਾਂ ਨਾਰਾਜ਼ ਹੈ ਇਹ ਤਾਂ ਗੱਲ ਤੈਅ ਹੀ ਹੈ ਉਹਨਾਂ ਦੀ, ਕਿਉਂਕਿ ਲੋਕ ਵੀ ਇਹ ਗੱਲ ਕਹਿੰਦੇ ਨੇ, ਕਿਉਂਕਿ ਉਹਨਾਂ ਦੀ ਕੰਪੇਨਿੰਗ 'ਚ ਵੀ ਕਿਤੇ ਨਜ਼ਰ ਨਹੀਂ ਆ ਰਹੇ ਉਹ, ਕਿਉਂਕਿ ਜੇਕਰ ਉਹਨਾਂ ਦੇ ਨਾਲ ਇੰਟਰਸਟ ਦਿਖਾ ਰਹੇ ਹੁੰਦੇ ਉਹ ਜਾਂ ਉਹਨਾਂ ਨੂੰ ਵੋਟ ਪੋਲ ਕਰਾਉਣੀ ਹੁੰਦੀ ਤਾਂ ਕਿਤੇ ਨਾ ਕਿਤੇ ਉਹਨਾਂ ਦੀ ਕੰਪੇਨਿੰਗ ਦੇ ਵਿੱਚੋਂ ਨਜ਼ਰ ਆਉਂਦੇ ਜਾਂ ਉਹਨਾਂ ਦੇ ਵਰਕਰ ਨਜ਼ਰ ਆਉਂਦੇ, ਪਰ ਉਹਨਾਂ ਦਾ ਸਾਥੀ, ਉਹਨਾਂ ਦਾ ਵਰਕਰ ਜਾਂ ਖੁਦ ਕੋਈ ਪਰਿਵਾਰਕ ਮੈਂਬਰ ਕੋਈ ਵੀ ਇਕਬਾਲ ਝੁੰਦਾ ਦੀ ਕੰਪੇਨਿੰਗ ਦੇ ਵਿੱਚ ਨਜ਼ਰ ਨਹੀਂ ਆ ਰਿਹਾ।
ਇਹ ਤਾਂ ਤੈਅ ਹੈ ਤਾਂ।
ਜਿਹੜੇ ਪੁਰਾਣੇ ਹਲਕਾ ਇੰਚਾਰਜ ਨੇ ਉਹੀ ਉਹਨਾਂ ਦੇ ਨਾਲ ਕੰਪੇਨਿੰਗ 'ਚ ਨਜ਼ਰ ਆ ਰਹੇ ਨੇ, ਉਹ ਤੋਂ ਬਿਨਾਂ ਕੋਈ ਵੀ ਜਿਹੜਾ ਹੋਰ ਹੈ ਉਹ ਨਜ਼ਰ ਨਹੀਂ ਕਿਤੇ ਵੀ ਆ ਰਿਹਾ।
ਲਾਸਟ ਤੇ ਜੇ ਆਪਾਂ ਕਹੀਏ ਵੀ ਯਾਰ ਨੈਕ ਟੂ ਨੈਕ ਮੁਕਾਬਲਾ ਦੋ ਜਣਿਆਂ 'ਚ, ਕਿਹੜੇ ਹੋ ਸਕਦੇ ਆ ਦੋ ਸੰਗਰੂਰ 'ਚ?
ਦੇਖੋ, ਸੰਗਰੂਰ ਦੇ ਵਿੱਚੋਂ ਪਹਿਲੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ ਤਾਂ ਹੈਗੇ ਨੇ, ਫਾਈਟ ਦੇ ਵਿੱਚ ਨੇ।
ਫਾਈਟ 'ਚ ਨੇ।
ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਜਿਹੜਾ ਹੋਲਡ ਹੈ ਉਹ ਇਸ ਟਾਈਮ ਕਹਿ ਲਈਏ ਵੀ ਪਹਿਲਾਂ ਨਾਲੋਂ ਵੀ ਸਟਰੋਂਗ ਹੋਇਆ ਹੈਗਾ।
ਸਟਰੋਂਗ ਹੋਇਆ।
ਵੀ ਦੂਸਰੇ ਨੰਬਰ 'ਤੇ ਸੁਖਪਾਲ ਖਹਿਰਾ ਤੇ ਮੀਤ ਹੇਅਰ ਦੇ ਵਿੱਚੋਂ ਕੋਈ ਵੀ ਹੋ ਸਕਦਾ, ਪਰ ਸਿਮਰਨਜੀਤ ਸਿੰਘ ਮਾਨ ਤਾਂ ਫਾਈਟ ਦੇ ਵਿੱਚ ਹੈਗੇ ਨੇ ਉਹ। ਜੇਕਰ ਇਹ ਵੀ ਹੈ ਕਿ ਜਿਹੜਾ ਵੀ ਕੋਈ ਜਿੱਤਿਆ, ਕੋਈ ਬਾਹਲੀ ਵੱਡੀ ਲੀਡ ਨਾਲ ਨਹੀਂ ਜਿੱਤਦਾ, ਕਿਉਂਕਿ ਉਹ ਬਹੁਤ ਵੱਡੀ ਹੈ।
50-60 ਹਜ਼ਾਰ ਵਾਲੀ
ਜਿਵੇਂ ਇਸ ਤਰ੍ਹਾਂ ਲਾਸਟ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਮੈਨੂੰ ਲੱਗਦਾ 5500 ਦੀ ਲੀਡ ਦੇ ਨਾਲ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਜਿੱਤੇ ਸੀਗੇ।
6000 ਹਾਂ, ਇੰਨੀ
ਗੁਰਮੇਲ ਘਰਾਚੋਂ ਜਿਹੜੇ 5500 ਵੋਟ 'ਤੇ ਉਹ ਹਾਰਿਆ ਸੀ। ਮੈਨੂੰ ਲੱਗਦਾ ਨਹੀਂ ਵੀ ਇਸ ਵਾਰ ਵੀ ਕੋਈ ਬਾਹਲੀ ਵੱਡੀ ਲੀਡ ਜਾਊਗੀ, ਕਿਉਂਕਿ ਜਿਹੜੇ ਲੋਕ ਨੇ ਨਾ, ਮੈਂ ਪਹਿਲਾਂ ਦੱਸਿਆ ਸੀ ਵੀ ਲੋਕ ਇਸ ਵਾਰੀ ਸਾਰੇ ਪਾਰਟੀਆਂ ਤੋਂ ਨਾਰਾਜ਼ ਨੇ, ਖਫਾ ਨੇ, ਕਿਉਂਕਿ ਪੁਰਾਣੀ ਜਿਹੜੀ ਵੋਟ ਸੀ, ਸ਼ਹਿਰੀ ਵੋਟ ਵੀ ਕਿਤੇ ਨਾ ਕਿਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਭੁਗਤ ਗਈ ਸੀ, ਪਰ ਉਹ ਜਿਹੜੀ ਇਸ ਵਾਰ ਸ਼ਹਿਰੀ ਵੋਟ ਹੈ ਉਹ ਬੀਜੇਪੀ ਵੱਲ ਭੁਗਤ ਰਹੀ ਹੈ। ਪਹਿਲੇ ਨੰਬਰ 'ਤੇ ਸਿਮਰਨਜੀਤ ਸਿੰਘ ਮਾਨ ਨੇ ਤੇ ਦੂਸਰੇ 'ਤੇ ਸੁਖਪਾਲ ਖਹਿਰਾ ਤੇ ਮੀਤ ਹੇਅਰ, ਦੋਨਾਂ ਦੇ ਵਿੱਚ ਬਰਾਬਰ ਕੋਈ ਵੀ ਹੋ ਸਕਦਾ, ਕੋਈ ਵੀ।
ਕੋਈ ਵੀ ਹੋ ਸਕਦਾ। ਇਹ ਚੀਜ਼ ਹੈ। ਇੱਕ ਇਹ ਵੀ ਚੀਜ਼ ਆ, ਇਹ ਵੀ ਫੈਕਟਰ ਹੈ ਨਾ ਕਿ ਗਰਮੀ ਬਹੁਤ ਜ਼ਿਆਦਾ ਹੋਣੀ ਆ, ਵੋਟ ਪਰਸੈਂਟੇਜ ਵੀ ਕਿੱਥੇ ਜਾਂਦੀ ਆ, ਇਹ ਬਹੁਤ ਵੱਡੀ ਮੈਟਰ।
ਦੇਖੋ, ਵੋਟ ਪਰਸੈਂਟੇਜ ਜੇਕਰ ਆਪਾਂ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਪੋਲਿੰਗ ਹੋਈ ਹੈ ਨਾ, ਉੱਥੇ ਕੋਈ ਜ਼ਿਆਦਾ ਵੱਡੀ ਪੋਲਿੰਗ ਨਹੀਂ ਹੋਈ ਵੋਟ।
60% ਡਿੱਗ ਗਿਆ।
ਹਾਂ, ਪਿਛਲੀ ਵਾਰ ਵੀ ਆਪਣੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ 55% ਕੁ ਜਿਹੜੀ ਪੋਲ ਹੈ ਉਹ ਹੋਈ ਸੀ, ਪਰ ਇਸ ਵਾਰ ਜਿਹੜਾ ਪਾਰਾ ਹੈ ਉਹ ਬਹੁਤ ਜ਼ਿਆਦਾ ਹੈ। ਮੈਨੂੰ ਲੱਗਦਾ ਇਸ ਵਾਰ 45 ਤੋਂ 50 ਦੇ ਵਿੱਚ ਕਿਤੇ ਵੀ ਜਿਹੜੀ ਪੋਲ ਹੈ ਉਹ ਰਹਿ ਸਕਦੀ ਹੈ। ਲੋਕ ਇਸ ਵਾਰ ਪੋਲਿੰਗ ਹੈ ਜਿਹੜੀ ਉਹ ਘੱਟ ਕਰ, ਕਿਉਂਕਿ ਟੈਂਪਰੇਚਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ 49, 50, 48 ਇੱਥੇ ਤੱਕ ਦਿਖਾ ਰਿਹਾ। ਇੰਨੀ ਵੱਡੀ ਦੇ ਵਿੱਚ ਕੋਈ ਆਪਣੇ ਕਾਰੋਬਾਰ 'ਤੇ ਨਹੀਂ ਜਾਂਦਾ, ਕੋਈ ਜ਼ਰੂਰੀ ਸਮਾਨ ਲੈਣ ਨਹੀਂ ਜਾਂਦਾ। ਲੋਕ ਆਪਣੇ ਬਿਲਕੁਲ ਆਪਣੇ ਜਿਹੜੇ ਪੰਜਾਬ ਦੇ ਕਹਿ ਲਈਏ ਜਾਂ ਇੰਡੀਆ ਦੇ ਲੋਕ ਨੇ, ਵੋਟ ਪਾਉਣ ਨੂੰ ਵੀ ਕੋਈ ਬਾਹਲੀ ਵਧੀਆ ਐਡੀ ਗੱਲ ਸਮਝਦੇ ਨਹੀਂ।
ਹਾਂ, ਉਹ ਵੀ 5 ਵਜੇ 5:30 ਤੇ ਉਡੀਕ ਕਰਦੇ ਆ ਵੀ ਕਦੋਂ ਸੂਰਜ ਥੱਲੇ ਜਾਵੇ।
ਅਗਲਾ ਕਹਿੰਦਾ ਠੀਕ ਹੈ ਯਾਰ ਵੀ ਵੋਟ ਹੈਗੀ ਹੈ, ਜੇ ਤਾਂ ਬਾਹਰਲੇ ਮੁਲਕਾਂ ਵਾਂਗੂ ਜੁਰਮਾਨਾ ਹੋਵੇ ਜਾਂ ਉਹਦਾ ਸਪਸ਼ਟੀਕਰਨ ਦੇਣਾ ਹੋਵੇ, ਤੂੰ ਵੋਟ ਪਾਈ ਨਹੀਂ ਤਾਂ ਕਿਉਂ ਨਹੀਂ ਪਾਈ, ਉਹਦਾ ਸਪਸ਼ਟੀਕਰਨ ਦਿਓ।
ਜ਼ਿੰਮੇਵਾਰੀ ਨਹੀਂ ਸਮਝਦੇ।
ਜੇਕਰ ਇੱਦਾਂ ਦਾ ਕੋਈ ਕਾਨੂੰਨ ਬਣੇ ਤਾਂ ਸ਼ਾਇਦ ਲੋਕ ਜਿਹੜੇ ਵੱਧ ਪੋਲ ਕਰਨ ਜਾਣ, ਨਹੀਂ ਤਾਂ ਅਗਲਾ ਕਹਿੰਦਾ ਛੱਡੋ ਯਾਰ ਕੌਣ ਜਾਊਗਾ, ਜਿਹਨੇ ਜਿੱਤਣਾ ਉਹ ਜਿੱਤ ਜੂ, ਕਰਨਾ ਤਾਂ ਕਿਸੇ ਨੂੰ ਕੁਛ ਹੈ ਨਹੀਂ।
ਇਹ ਫੈਕਟਰ ਹੈ। ਤਾਂ ਕੁੱਲ ਮਿਲਾ ਕੇ ਆਪਾਂ ਹਨੀ ਨਾਲ ਗੱਲ ਕੀਤੀ ਹੈ, ਬੜਾ ਕਲੀਅਰ ਚੀਜ਼ਾਂ ਨਿਕਲ ਕੇ ਆਈਆਂ ਨੇਗੀਆਂ। ਸਾਰੇ ਉਮੀਦਵਾਰਾਂ ਨੂੰ ਦੇਖਿਆ ਤਾਂ ਕੁੱਲ ਮਿਲਾ ਕੇ ਉਹਨਾਂ ਦਾ ਮੰਨਣਾ ਇਹ ਹੈ ਕਿ ਸਿਮਰਨਜੀਤ ਸਿੰਘ ਮਾਨ ਐਜ ਤੇ ਨੇਗੇ ਫਿਲਹਾਲ ਦੀ ਘੜੀ। ਕੱਲ੍ਹ ਨੂੰ ਕੀ ਹੁੰਦਾ ਇਹ ਤਾਂ ਦੇਖੋ ਲੋਕਾਂ ਦੇ ਹੱਥ 'ਚ ਤੇ ਸਮੇਂ ਦੇ ਹੱਥ 'ਚ ਹੁੰਦਾ ਆ, ਪਰ ਫਿਲਹਾਲ ਜੋ ਸਥਿਤੀਆਂ ਅੱਜ ਸੰਗਰੂਰ ਦੇ ਧਰਾਤਲ ਤੇ ਦਿਖਦੀਆਂ ਨੇ ਉਹ ਇਹੀ ਕਹਿੰਦੀਆਂ ਨੇ ਕਿ ਸਿਮਰਨਜੀਤ ਸਿੰਘ ਮਾਨ ਨੂੰ ਐਜ ਹੈ ਅਤੇ ਸੁਖਪਾਲ ਖਹਿਰਾ ਤੇ ਮੀਤ ਹੇਅਰ ਪਹਿਲੇ ਜਾਂ ਦੂਜੇ, ਤੀਜੇ ਜਾਂ ਦੂਜੇ ਨੰਬਰ ਦੀ ਫਾਈਟ ਲੜਦੇ ਹੋਏ ਨਜ਼ਰ ਆਉਂਦੇ ਨੇ।